ਉਹਦੇ ਨਾਲ 24 ਘੰਟੇ ਕੱਢੇ।
ਗੱਲ ਕਰੋ, ਡਿਪਰੈਸ਼ਨ ਚ ਨਾ ਜਾਓ।
ਰੋਵੋ ਨਾ, ਰੋਵੋ ਨਾ।
ਰੋਵੋ ਨਾ ਤੁਸੀਂ।
ਇੰਨੀ ਮੰਦੀ ਹਾਲਤ ਹੋ ਗਈ, ਬਹੁਤ ਮੰਦੀ ਹਾਲਤ। ਔਰ ਪ੍ਰਸ਼ਾਦ ਮਿਲਿਆ ਮੈਨੂੰ ਸ਼ਾਮ ਨੂੰ ਰਹਿਰਾਸ ਤੇ। ਗੁਰਦੁਆਰੇ ਮੈਂ ਸਵੇਰੇ ਸ਼ਾਮ ਜਾਣਾ ਤੇ ਮੈਨੂੰ ਪ੍ਰਸ਼ਾਦ ਮਿਲਿਆ, ਪਤਾਸੇ ਮਿਲੇ, ਮੈਂ ਉਹ ਖਾ ਕੇ ਪਾਣੀ ਪੀ ਕੇ ਗੁਜ਼ਾਰਾ ਕਰ ਲਿਆ। ਆਂਢੀਆਂ ਗੁਆਂਢੀਆਂ ਰੋਟੀ ਦਿੱਤੀ ਤੇ ਮੈਨੂੰ ਕਹਿਣ, "ਭਾਜੀ, ਰੋਟੀ ਘਰ ਖਾਣੀ ਹੈ।" ਮੈਂ ਕਿਹਾ, ਫਿਰ ਨਹੀਂ, ਤੁਹਾਡੇ ਨਾਲ ਲੜਾਈ ਕਰੂਗੀ।
ਦਰ ਦਰ ਦੀਆਂ ਠੋਕਰਾਂ ਖਾਣ ਲਈ ਅੱਜ ਮਜਬੂਰ ਹੋ ਗਿਆ ਇੱਕ ਪਤਨੀ ਦਾ ਸਤਾਇਆ ਹੋਇਆ ਘਰ ਵਾਲਾ। ਮੈਂ ਕਹਿੰਦਾ ਬੱਚੇ ਤੇ ਬਾਹਰ ਕੱਢ ਦਿੰਦੇ ਸੀ ਮਾਂ-ਬਾਪ ਨੂੰ, ਪਰ ਜਦੋਂ ਘਰ ਵਾਲੀ ਘਰ ਵਾਲੇ ਨੂੰ ਬਾਹਰ ਕੱਢ ਦੇ, ਜਿਹਨੇ ਕਮਾਈ ਲੱਖਾਂ ਰੁਪਈਆਂ ਦੀ ਕੀਤੀ ਹੋਵੇ, ਨਾ ਕੋਈ ਬੈਲ ਨਾ ਕੋਈ ਐਬ, ਅੱਜ ਸੜਕਾਂ ਤੇ ਰੁਲਣ ਵਾਸਤੇ ਤਿਆਰ ਆ। ਦੋਨੇ ਬੱਚੇ ਡਾਕਟਰੀ ਲਾਈਨ 'ਚ ਆ, ਪਰ ਪਿਓ ਦੇ ਜਿਹੜੇ ਪੈਰ ਆ ਜ਼ਖਮਾਂ ਨਾਲ ਗਲੇ ਪਏ ਆ, ਉਹ ਤੋਂ ਤੁਰਨ ਨੂੰ ਵੀ ਤੁਰਿਆ ਨਹੀਂ ਜਾਂਦਾ। ਇਹੋ ਜਿਹੇ ਹਾਲਾਤ ਅੱਜ ਇੱਕ ਬਜ਼ੁਰਗ ਦੇ ਤੁਹਾਨੂੰ ਦਿਖਾਊਂਗਾ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਆ ਜਾ ਮੇਰਾ ਬਾਈ। ਤੇ ਇਹ ਬਜ਼ੁਰਗ ਬੈਠੇ ਨੇ ਬਾਪੂ ਜੀ ਬਖਸ਼ੀਸ਼ ਸਿੰਘ, ਜਿਹੜੇ ਹਿਸਾਬ ਦੇ ਨਾਲ ਇਹਨਾਂ ਦੇ ਪੈਰਾਂ ਤੇ ਜ਼ਖਮ ਨੇ, ਪੱਟੀਆਂ ਬੰਨੀਆਂ ਹੋਈਆਂ ਨੇ, ਇਹ ਚੱਲਣ ਫਿਰਨ ਤੋਂ ਵੀ ਅਸਮਰੱਥ ਆ ਤੇ ਉੱਤੋਂ ਸਰਦੀ ਦੀ ਰੁੱਤ ਸ਼ੁਰੂ ਆ, ਪਰ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਨੇ ਬਿਲਕੁਲ ਪਾਸੇ ਕਰ ਦਿੱਤਾ, ਅਣਦੇਖਿਆ ਕਰ ਦਿੱਤਾ। ਰੋਟੀ ਪਾਣੀ ਦੇਣਾ ਬਹੁਤ ਦੂਰ ਦੀ ਗੱਲ ਆ, ਇਹਨਾਂ ਨੂੰ ਮਿਲਣ ਵੀ ਨਹੀਂ ਆਉਂਦੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਬਖਸ਼ੀਸ਼ ਸਿੰਘ ਜੀ।
ਹਾਂਜੀ।
ਕੀ ਮਾਮਲਾ ਕੀ ਆ, ਮਸਲਾ ਕੀ ਆ ਜੀ?
ਮਸਲਾ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ।
ਜੀ।
ਉਹ 8 ਸਾਲ ਫੈਸਲਾ ਹੋਇਆ ਛੱਤੀਗੜ੍ਹ। ਤੇ 8 ਸਾਲ ਬਾਅਦ ਮੈਂ ਆਇਆ ਪਿੰਡ।
ਕਿੱਥੇ ਕਰਦੇ ਸੀ ਕੰਮ ਤੁਸੀਂ?
ਪਿੰਡ ਮੈਂ ਬੰਬਿਓਂ ਉਧਰ ਹੀ ਗੱਡੀ ਚਲਾਉਂਦਾ ਸੀ, ਬੰਬੇ ਹੀ ਆ ਜੀ ਮੈਂ।
ਜੀ।
ਬੰਬੇ ਕਲੈਂਡਰੀ ਕੀਤੀ, ਬੰਬੇ ਹੀ ਮੈਂ ਡਰਾਈਵਰੀ ਕੀਤੀ, ਬੰਬੇ ਹੀ ਮੈਂ ਹੁਣ ਉੱਥੋਂ ਹੀ ਆਇਆ। ਉਹਦੇ ਬਾਅਦ ਜੀ ਮਤਲਬ ਐਕਸੀਡੈਂਟ ਹੋ ਗਿਆ 1/11/2013 ਨੂੰ। ਤੇ ਪਿੰਡ ਮੈਂ ਆਈ ਉਹਨਾਂ ਨਾਲ ਸਾਲ ਬਾਅਦ। ਪੈਸੇ ਮਹੀਨੇ ਦੇ ਮਹੀਨੇ ਉਹਨਾਂ ਨੂੰ, ਇਹਨਾਂ ਨੂੰ, ਇਹਨਾਂ ਦੇ ਖਾਤੇ 'ਚ ਪਾਉਂਦਾ ਰਿਹਾ ਮੇਰਾ ਪਰਿਵਾਰ ਨੂੰ, ਘਰ ਵਾਲੀ ਦੇ ਨਾਂ ਤੇ, ਰਣਜੀਤ ਕੌਰ ਦੇ ਨਾਂ ਤੇ।
ਪਰਿਵਾਰ ਨੂੰ।
ਤੇ ਉਹ ਫਿਰ ਜਦੋਂ ਐਕਸੀਡੈਂਟ ਹੋਇਆ ਤਾਂ ਮੁੜ ਕੇ ਮੈਨੂੰ ਵਕੀਲ ਮੇਰਾ ਕਹਿੰਦਾ ਇੱਥੇ ਅੰਮ੍ਰਿਤਸਰ ਦਾ ਸੀ, ਕਹਿੰਦਾ, "ਬਿੱਲੇ, ਤੂੰ ਪਿੰਡ ਨਹੀਂ ਜਾਣਾ ਤੇ ਕੇਸ ਲੰਬਾ ਹੋ ਜਾਊਗਾ, ਲੇਕਿਨ ਬਰੀ ਕਰਾਊਂਗਾ।" ਲੇਕਿਨ ਜਿਹੜਾ ਮੁੰਡਾ ਵਿੱਚ ਮੋਟਰਸਾਈਕਲ, ਖੜੀ ਗੱਡੀ 'ਚ ਮੋਟਰਸਾਈਕਲ ਮਾਰਿਆ, ਮੇਰੇ ਤੇ ਕੋਈ ਕੇਸ ਨਹੀਂ ਕੀਤਾ ਉਹਨਾਂ ਨੇ, ਮਤਲਬ ਫਿਰ ਮਰਨ ਕਰਕੇ ਫਿਰ ਉਹਨਾਂ ਨੇ ਕੇਸ ਬਣਾਇਆ। ਉਹ ਵੀ ਉਹ ਲਿਖਿਆ ਵੀ ਖੜੀ ਗੱਡੀ 'ਚ ਮੋਟਰਸਾਈਕਲ ਮਾਰਿਆ। ਤੇ ਮੈਨੂੰ ਕਿਸੇ ਨੇ ਕੁਝ ਨਹੀਂ ਬੋਲਿਆ, ਲੇਕਿਨ 8 ਸਾਲ ਮੇਰਾ ਕੇਸ ਚੱਲ ਗਿਆ। 8 ਸਾਲ ਮੈਂ ਆਇਆ ਨਹੀਂ। 8 ਸਾਲਾਂ ਦੇ ਵਿੱਚ ਬਾਬਾ ਜੀ ਜਿੰਨੀ ਮੇਰੀ ਕਮਾਈ ਜੋ ਮਤਲਬ ਮੈਨੂੰ ਮਾਲਕ ਦਿੰਦੇ ਸੀ, ਮੈਨੂੰ 5000 ਤਨਖਾਹ ਸੀ। ਤੇ ਜਿੱਦਾਂ ਮੈਂ ਹੁਣ ਘਰ ਦੀ ਗੱਡੀ ਚਲਾਈ ਹੈ ਰਿਸ਼ਤੇਦਾਰਾਂ ਦੇ, ਉਹਨਾਂ ਕੋਲੋਂ 3500 ਚੱਕਰ ਦਾ ਤੇ 300 ਰੁਪਈਆ ਰੋਟੀ ਖਰਚਾ। ਗੱਡੀ ਮੈਂ ਲੰਬੀ ਚਲਾਈ। ਹੁਣ ਜੇ ਜਿਹੜੇ ਆਪਣੇ ਕੁੜਮ ਵੀ ਲੱਗਦੇ ਆ ਮੇਰੀ ਘਰ ਵਾਲੀ ਦੇ, ਉਹਨਾਂ ਨੇ ਆਪਣੀ ਭਤੀਜੀ ਦਾ ਵਿਆਹ ਕੀਤਾ, ਉਹਨਾਂ ਦੀ ਗੱਡੀ ਮੈਂ ਜਿਹੜੀ ਚਲਾਈ ਤੇ ਉਹ ਫਿਰ ਐਕਸੀਡੈਂਟ ਉਹਨਾਂ ਦੀ ਗੱਡੀ ਤੇ ਹੋਇਆ। ਤੇ ਫਿਰ ਮੈਂ ਪਿੰਡ ਨੂੰ ਨਹੀਂ ਆ ਸਕਿਆ, ਕਿਉਂਕਿ ਜੇ ਮੈਂ ਗੱਡੀ ਛੱਡ ਦਿੰਦਾ ਜੀ ਤੇ ਮੈਨੂੰ ਕਿਸੇ ਨੇ ਰੱਖਣਾ ਨਹੀਂ ਸੀ, ਮੇਰੇ ਤੋਂ ਕੇਸ ਨਹੀਂ ਸੀ ਭੁਗਤ ਹੋਣਾ। ਹੋ ਸਕਦਾ ਜੇ ਮੈਂ ਉਹ ਕੰਮ ਮੇਰੇ ਨਾਲ ਨਹੀਂ, ਮੇਰੇ ਕੋਲ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ।
8 ਸਾਲ ਕੇਸ ਚੱਲਿਆ, ਮੈਂ 8 ਸਾਲ ਨਹੀਂ ਆਇਆ। 8 ਸਾਲਾਂ ਦੇ ਵਿੱਚ ਮੇਰੀ ਟਰਾਂਸਪੋਰਟ ਦੇ ਥਰੂ ਮੇਰਾ ਕੋਈ ਬੈਂਕ ਖਾਤਾ ਨਹੀਂ, ਮੈਨੂੰ ਮੇਰਾ ਕੁਝ ਨਹੀਂ ਸੀ। ਤੇ ਜਿੰਨੇ ਪੈਸੇ ਜਿੰਨੇ ਆਏ ਆ, ਉਹ ਸਿੱਧੇ ਮੇਰੀ ਘਰ ਵਾਲੀ ਦੇ ਨਾਂ ਤੇ, ਰਣਜੀਤ ਕੌਰ ਦੇ ਨਾਂ ਤੇ ਉਹ ਮੇਰੇ ਟਰਾਂਸਪੋਰਟ ਚੋਂ ਸਿੱਧੇ ਆਏ ਆ।
ਕਿੰਨੇ ਪੈਸੇ ਆਏ ਜੀ?
ਪੈਸੇ ਇਹ ਸਾਰੇ ਮਿਲਾ ਕੇ ਜੀ 11,30,890 ਰੁਪਏ ਉਹਨਾਂ ਨੂੰ, ਜਾਣੀ ਕਿ 8 ਸਾਲਾਂ ਦੇ ਵਿੱਚ ਆ ਗਏ ਤੇ ਉਹ ਹੁਣ ਇਹਦੇ ਵਿੱਚ ਇਹਦਾ ਜਿੱਲੇ ਫਿਰ ਮੈਂ ਆਇਆ, ਮੈਨੂੰ ਉਹ ਕਹਿੰਦਾ ਬਿੱਲੇ ਭਾਜੀ ਇਕੱਠੇ ਸੀ ਇੱਥੇ, ਅਸੀਂ ਬੰਬੇ ਵੀ ਇਕੱਠੇ ਹੋ ਗਏ।
ਜੀ।
ਫਿਰ ਉਹ ਸਾਲੇ ਦੀ ਕੁੜੀ ਵੀ ਉਹਨੇ ਵਿਆਹੀ ਇਹਨਾਂ ਨੇ, ਮੇਰੇ ਤੋਂ ਪੁੱਛਿਆ ਨਹੀਂ ਸੀ। ਚਲੋ ਘਰ ਬਹੁਤ ਸੋਹਣਾ ਆ, ਲੇਕਿਨ ਉਹਨਾਂ ਨੇ ਉਹਦੇ ਕੋਲ ਮੇਰਾ 2,91,000 ਰੁਪਈਆ ਇਹਦੇ ਕੋਲ ਬਣਿਆ। ਜਿਹੜਾ ਉਹਦਾ ਸਾਂਢੂ ਸੀ, ਉਹਦੇ ਕੋਲ ਮਤਲਬ 26 ਮਹੀਨਿਆਂ 'ਚ 2,60,000, 2,70,000 ਕਿੰਨੇ ਰੁਪਈਏ ਉਹ ਆ ਗਿਆ 26 ਮਹੀਨਿਆਂ 'ਚ। 5 ਸਾਲ 10 ਮਹੀਨਿਆਂ 'ਚ ਤੇ ਕਿੰਨੇ ਪੈਸੇ ਆਏ, ਉਹ ਮੈਂ ਜੀ ਤੁਹਾਨੂੰ ਮਾੜਾ ਜਿਹਾ ਕੱਢ ਕੇ ਦੱਸ ਦਿੰਦਾ। ਤੇ ਸਾਰੇ ਪੈਸੇ ਇਹਨਾਂ ਦੇ ਬੈਂਕ ਖਾਤੇ 'ਚ ਆਏ, ਮੇਰਾ ਖਾਤਾ ਨਹੀਂ ਸੀ। ਲਾਸਟ ਜਿਹੜਾ ਮੈਂ ਆਇਆ, ਉਸ ਲਈ ਮੇਰਾ 2,91,000 ਨਿਕਲਿਆ। ਕਹਿੰਦਾ ਬਿੱਲੇ ਮੈਂ ਪੈਸੇ ਨਹੀਂ ਇੰਨੇ ਦੇ ਸਕਦਾ ਤੇ ਮੈਂ ਦੇਊਂਗਾ ਤੇ ਖਾਤਾ ਖੋਲੋ ਤਾਂ ਦਊਂਗਾ। ਮੈਂ ਕਿਹਾ ਠੀਕ ਹੈ ਜੀ।
ਪੈਸੇ ਫਿਰ ਸਾਰੇ ਘਰੇ ਵਰਤੇ ਜਾਂਦੇ ਰਹੇ, ਕਢਾਏ ਜਾਂਦੇ ਰਹੇ?
ਇਹ ਪੈਸੇ ਸਾਰੇ ਜਿੰਨੇ ਵੀ ਆਏ, ਮੈਨੂੰ ਉਹਨੇ ਇਹ ਦਿੱਤਾ 1 ਲੱਖ ਦਾ ਚੈੱਕ, 50,000 ਫੇਰ ਆਇਆ, 25 ਮੈਨੂੰ ਆਉਣ ਨੂੰ ਦਿੱਤਾ, 85,000 ਰੁਪਈਆ ਉਹਨਾਂ ਨੇ ਮੇਰੀ ਘਰ ਵਾਲੀ ਦੇ ਨਾਂ ਤੇ ਤੇ ਮੇਰੀ ਕੁੜੀ ਦੇ ਨਾਂ ਤੇ ਪਾਤਾ। ਮੈਂ ਕਿਹਾ ਪਾ ਦਿਓ ਜੀ।
ਕਿੰਨੇ ਬੱਚੇ ਆ ਬਾਬਾ ਜੀ ਤੁਹਾਡੇ?
ਦੋ, ਇੱਕ ਲੜਕੀ ਇੱਕ ਲੜਕਾ।
ਕੀ ਕੰਮ ਕਰਦੇ ਆ ਉਹ?
ਕੰਮ ਬਾਬੇ ਗੁਰਦਿਆਲ ਦੇ ਸੀਗੇ ਵੀ ਲੱਗੇ ਉਹ ਉੱਥੇ ਹਸਪੀਟਲ 'ਚ।
ਪੜ੍ਹਾਈ ਦਾ ਖਰਚਾ ਸਾਰਾ ਕੁਝ ਕੀਤਾ ਤੁਸੀਂ ਅੱਜ ਤਾਈਂ?
ਪਹਿਲਾਂ ਸਭ ਤੱਕ ਪੜ੍ਹਾਈ, ਕੁੜੀ ਨੂੰ PhD ਨਹੀਂ ਕਰਾ ਹੋਈ, ਕਾਕਾ ਪਲੱਸ 2 ਕਰਕੇ ਹਟ ਗਿਆ, ਕਹਿੰਦਾ ਨੌਕਰੀ ਮਿਲਦੀ ਨਹੀਂ ਕੋਈ। ਚਲੋ ਜੀ, ਮੈਂ ਆਪਣੇ ਵੱਲੋਂ ਕੋਈ, ਮੈਨੂੰ ਜੀ ਮੈਨੂੰ ਚਾਹ ਦਾ ਨਸ਼ਾ ਨਹੀਂ ਜੀ। ਤੇ ਇਸ ਕਰਕੇ ਜੋ ਵੀ ਕੰਮ ਹੋਇਆ ਮੈਂ ਆਪਣੇ ਸਿਰ ਤੇ ਕੀਤਾ, ਮਾਂ ਪਿਓ ਨੂੰ ਵੀ ਕੀਤਾ, ਫਿਰ ਆਪਣੀ ਭੈਣ ਵੀ ਵਿਆਹੀ, ਫਿਰ ਮੈਂ ਆਪਣਾ ਵਿਆਹ ਕੀਤਾ, 7 ਸਾਲ ਹੋਰ ਰਹੀ, ਤਕਲੀਫ ਹੋ ਗਈ, ਗੁਜ਼ਰ ਗਈ। ਫਿਰ ਮੈਂ ਮਕਾਨ ਬਣਾਇਆ, ਜੋ ਕਿ ਤੁਹਾਨੂੰ ਮੈਂ ਮਕਾਨ ਦਿਖਾ ਦੂੰ। ਮੈਂ ਆਪ ਮੁੱਲ ਲੈ ਕੇ ਮਕਾਨ ਬਣਾਇਆ। ਮੈਨੂੰ ਕਿਸੇ ਚੀਜ਼ ਦਾ ਨਸ਼ਾ ਨਹੀਂ, ਮੈਂ ਕਿਸੇ ਦੇ ਘਰ ਜਾਣਾ ਨਹੀਂ। ਮੇਰੇ ਮਾਲਕ ਦੀ, ਚਾਹੇ ਇਹ ਮੇਰਾ ਦੋਸਤ ਹੀ ਸੀ, ਅਸੀਂ ਇਕੱਠੇ ਸੀਗੇ, ਤੇ ਮੈਂ ਉਹਨਾਂ ਦੇ ਵੀ ਜਦੋਂ ਮੁੰਡਾ ਵਿਆਹਿਆ ਤੇ ਮੈਂ ਦੋ ਵਾਰੀ, ਖਾਲੀ ਇੱਕ ਵਾਰੀ ਗਿਆ ਜਦੋਂ ਪਾਰਟੀ ਤੇ ਗਏ ਆ।
ਨਹੀਂ, ਘਰ ਵਾਲੀ ਨੇ ਤੁਸੀਂ ਕਦੇ ਕਿਹਾ ਨਹੀਂ ਵੀ ਮੈਂ ਇੰਨੀ ਕਮਾਈ ਕੀਤੀ? ਚਲੋ ਬੱਚੇ ਤਾਂ ਅੱਜ ਕੱਲ ਕਰਦੇ ਆ, ਘਰ ਵਾਲੀ ਵੀ ਇਹ ਕੰਮ ਕਰਨ ਲੱਗ ਗਈ ਵੀ ਤੁਹਾਨੂੰ ਕਦੇ ਪੁੱਛਿਆ ਨਹੀਂ ਉਹਨੇ?
ਇਹ ਘਰ ਵਾਲੀ ਦਾ ਸਾਰਾ ਕਸੂਰ ਜੀ, ਕਿਉਂਕਿ ਘਰ ਵਾਲੀ, ਹੁਣ ਸਿੱਧੀ ਮੈਂ ਗੱਲ ਇੱਕ ਕਰ ਦਿੰਦਾ ਜੀ ਕਿ ਜਦੋਂ ਦੀ ਇਹ ਮੇਰੇ ਘਰ ਆਈ ਆ ਤੇ ਮੈਂ ਤਾਂ ਹੁਣ ਟਰੱਕ ਡਰਾਈਵਰ ਨਾਲ ਨੌਕਰੀ ਕਰੂੰਗਾ ਤੇ ਮੈਨੂੰ ਅਗਲੇ ਨੇ ਤਨਖਾਹ ਦੇਣੀ ਆ, ਉਦਾਂ ਤਾਂ ਕਿਸੇ ਨੇ ਤਨਖਾਹ ਦੇਣੀ ਨਹੀਂ ਜੀ। ਤੇ ਜੇ ਮੈਂ ਗੱਡੀ ਛੱਡ ਕੇ ਆਉਂਗਾ, ਮੈਂ ਸਾਲ ਬਾਅਦ ਆਉਣਾ, ਇੱਕ ਮਹੀਨਾ ਰਹਿਣਾ, ਆਉਣ ਵੇਲੇ ਸੀਟ ਰਿਜ਼ਰਵ ਕਰਾਉਣੀ ਪਈ, ਜਿਹੜੇ ਪੈਸੇ ਹੈਗੇ ਮੇਰੇ ਕੋਲ, ਇਹ ਜਾਣ ਵੇਲੇ ਮੈਨੂੰ ਖਾਲੀ 50 ਰੁਪਏ ਵੀ ਹੋਣਗੇ ਤੇ ਮੈਂ ਬੰਬੇ ਪਹੁੰਚ ਜਾਊਂ। ਮੈਂ 1970 ਚ ਬੰਬੇ ਗਿਆ, 74 ਚ ਮੇਰਾ ਲਾਇਸੈਂਸ ਬਣਿਆ। ਮੈਂ ਪੂਰੇ 53 ਸਾਲ ਤੇ 2000 ਕਮਾਈ ਉਹਨਾਂ ਨੂੰ ਸਾਰੀ ਕਮਾਈ ਉਹਨਾਂ ਦੇ ਖਾਤੇ 'ਚ ਆਈ। ਲਾਸਟ ਮੇਰਾ 1 ਲੱਖ ਦਾ ਚੈੱਕ ਜਿਹੜਾ ਸੀ, ਬਸ ਉਹਨਾਂ ਨੂੰ ਹਜਮ ਨਹੀਂ ਹੋਇਆ। ਇੱਥੇ ਆ ਕੇ ਖਾਤਾ ਖੋਲ੍ਹਿਆ, ਮੁੰਡਾ ਗਿਆ, ਮੇਰੇ ਸਾਈਨ ਲਏ, ਮੈਂ ਬੈਂਕ ਗਿਆ, ਮੈਨੂੰ ਪਤਾ ਨਹੀਂ ਵੀ ਕੀ ਹੁੰਦਾ, ਜਦੋਂ ਮੈਂ ਪੜ੍ਹਿਆ ਲਿਖਿਆ ਨਹੀਂ ਆ ਵੀ ATM ਕੀ ਹੁੰਦਾ। ਤੇ ਉਹਦੇ ਬਾਅਦ 'ਚ ਉਹਨਾਂ ਨੇ 50,000 ਰੁਪਈਆ ਹੋਰ ਪਾਤਾ।
ਜਾਣੀ ਉਹ ਪੈਸੇ ਸਾਰੇ ਕਢਾਉਂਦੇ ਰਹੇ ਪਰ ਤੁਹਾਨੂੰ ਰੋਟੀ ਨਹੀਂ ਦਿੱਤੀ।
ਇਹ ਕਢਾ ਇਦਾਂ ਜੀ, ਜਦੋਂ ਪੈਸੇ ਹੋ ਗਏ ਨਾ, ਇਹਨਾਂ ਨੇ ਵਿੱਚੋਂ ਪੈਸੇ ਕਢਾ ਕੇ ਘਰ ਹਰ ਇੱਕ ਚੀਜ਼ ਆ ਜੀ, ਗੁਰੂ ਮਹਾਰਾਜ ਦੀ ਕਿਰਪਾ। ਫਿਰ ਇਹਨਾਂ ਨੇ ਜਦੋਂ ਏਅਰ ਕੰਡੀਸ਼ਨ ਲਿਆਂਦਾ ਤੇ ਮੈਂ ਕਿਹਾ ਵੀ ਇਹ ਕਿੱਥੋਂ ਆਇਆ, ਮੈਂ ਤਾਂ ਹੁਣ ਘਰ ਬੈਠਾ। ਤੇ ਮੈਂ 8 ਸਾਲ ਨਹੀਂ, 8 ਸਾਲ ਦੇ ਬਾਅਦ ਮੈਂ ਫੌਰਨ ਘਰ ਆ ਗਿਆ। ਪੈਸੇ ਜਿੰਨੇ ਸਾਰੇ ਇਹਨਾਂ ਨੂੰ 11,30,390 ਰੁਪਏ ਮੇਰੇ 8 ਸਾਲਾਂ 'ਚ ਇਹਨਾਂ ਦੇ ਖਾਤੇ 'ਚ ਆਏ ਆ, ਉਹ ਮੇਰੇ ਵਿੱਚੋਂ ਕਢਾ ਕੇ ਵੀ। ਜਿਸਲੇ ਮੈਂ ਆਇਆ, ਮੇਰੇ ਜਿਹੜਾ ਮੇਰਾ 1.5 ਲੱਖ ਰੁਪਏ ਜਮ੍ਹਾਂ ਹੋਇਆ, ਉਹਦੇ ਵਿੱਚੋਂ ਮੈਂ ਕਾਕੇ ਨੂੰ ਆਪ ਵੀ ਕਢਾ ਕੇ ਦਿੱਤੇ। 1,29,100 ਰੁਪਈਆ ਉਹਨਾਂ ਨੇ ਗੂਗਲ 'ਚ ਜਾ ਕੇ ਕਢਾ ਕੇ ਤਾਂ ਏਅਰ ਕੰਡੀਸ਼ਨ ਲਵਾ ਲਿਆ, ਕੈਮਰੇ ਲਾਏ, ਸਭ ਕੁਝ ਕਰਕੇ। ਤੇ ਮੈਨੂੰ ਆਸਤਾ ਆਸਤਾ ਤਕਲੀਫ ਦੇਣੀ ਚਾਲੂ ਕਰਤੀ ਤੇ ਕੱਪੜੇ ਨਹੀਂ ਧੋਣੇ। ਫਿਰ ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਭਾਈ ਇਦਾਂ ਨਾ ਕਰੋ, ਭੁੱਖਾ ਆ। ਕਹਿੰਦੀ ਸਾਡੀਆਂ ਰੋਟੀਆਂ ਤੇ ਨਾ ਬੈਠਾ ਰਹੀਂ।
ਇਹ ਗੱਲ ਕੌਣ, ਘਰ ਵਾਲੀ ਕਹਿੰਦੀ ਹੈ ਤੁਹਾਡੇ?
ਘਰ ਵਾਲੀ ਨੇ ਕਿਹਾ, ਰਣਜੀਤ ਕੌਰ ਨੇ। ਹਾਲੇ ਕਿ ਉਹਦਾ ਵੀ ਦੂਆ ਵਿਆਹ ਆ, ਪਹਿਲਾਂ ਵਿਆਹੀ ਸੀਗੀ। ਠੀਕ ਆ, ਸਾਡੇ ਰਿਸ਼ਤਾ ਹੀ ਕਰਾਉਂਦੇ ਹੁੰਦੇ ਤਾਂ ਪਿੰਡ ਦੇ ਹੀ ਕਰਾਉਂਦੇ ਆ। ਤੇ ਬਾਬਾ ਜੀ ਮੈਨੂੰ ਕਿਸੇ ਚੀਜ਼ ਦਾ ਕੋਈ ਸ਼ੌਂਕ ਨਹੀਂ ਆ। ਤੇ ਜੋ ਵੀ ਕੁਝ ਹੋਇਆ ਉਹਦੇ ਬਾਅਦ ਚ ਮੈਂ ਸੋਚਾਂ ਹੁਣ ਕੀ ਕਰਾਂ, ਮਾਂ ਪਿਓ ਵੀ ਪਹਿਲਾਂ ਗੁਜ਼ਰ ਗਏ। ਤੇ ਪਰ ਜਦੋਂ ਦੀ ਇਹ ਮੇਰੇ ਘਰ ਆਈ ਆ, ਇਹਨੇ ਘਰ 'ਚ ਪਹਿਲਾਂ ਮੇਰੇ ਪਿਤਾ ਜੀ ਗਏ, ਫਿਰ ਮੇਰੀ ਮਾਤਾ ਜੀ, ਉਹ ਵੀ ਭੈਣ ਕੋਈ ਗਏ। ਭਣੋਈਆ ਮੇਰਾ ਇੱਥੋਂ ਖੁੱਡਿਓ ਸੀ, ਉਹ ਥਾਣੇਦਾਰ ਸੀ ਉੱਥੇ ਜਲੰਧਰ, ਤੇ ਉਹਨਾਂ ਕੋਈ ਪੂਰੇ ਹੋਏ, ਉਹਨਾਂ ਨੇ ਸੰਸਕਾਰ ਕੀਤਾ। ਤੇ
ਹੁਣ ਬਾਬਾ ਜੀ ਕੋਲੇ ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ?
ਬਾਬਾ ਜੀ ਕੋਲ ਇਦਾਂ ਮੇਰੀ ਹਾਲਤ ਬੜੀ ਖਰਾਬ ਹੋ ਗਈ। ਫਿਰ ਜਿਹੜੇ ਇੱਥੇ ਜਿਹੜੇ ਜਗ੍ਹਾ ਜਿਹੜੀ ਸੀ ਬਾਬਿਆਂ ਨੂੰ ਦਿੱਤੀ, ਬੜੇ ਬਾਬਿਆਂ ਨੂੰ, ਉਹਦਾ ਮੁੰਡਾ ਸਾਡੇ ਗੁਆਂਢੀਆਂ ਦੇ ਮੁੰਡੇ ਨਾਲ ਪੜ੍ਹਦਾ ਸੀ। ਤੇ ਉਹ ਮੈਨੂੰ ਕਹਿੰਦਾ ਬਿੱਲੇ ਭਾਜੀ, ਮੈਂ ਕਿਹਾ, ਕਹਿੰਦਾ ਚਲੋ ਚੱਲੀਏ ਆਪਾਂ ਕਰਾਲੇ ਤੇ ਗੁਰਦੁਆਰਾ ਬਣਦਾ ਤੇ ਉੱਥੇ ਬਾਬਾ ਜੀ ਕੋਲ ਚੱਲਦੇ ਆ ਤੇ ਰੋਟੀ ਤਾਂ ਖਾਊਂਗਾ। ਬਾਬਾ ਜੀ ਮੈਂ 5 ਰੁਪਏ ਦਾ ਬਿਸਕੁਟ ਪਾਕਟ ਲੈ ਕੇ
ਕੋਈ ਨਹੀਂ,
ਉਹਦੇ ਨਾਲ 24 ਘੰਟੇ ਕੱਢੇ।
ਗੱਲ ਕਰੋ, ਡਿਪਰੈਸ਼ਨ ਚ ਨਾ ਰੋਵੋ ਨਾ ਤੁਸੀਂ।
ਰੋਵੋ ਨਾ, ਰੋਵੋ
ਇੰਨੀ ਮੰਦੀ ਹਾਲਤ ਹੋ ਗਈ, ਬਹੁਤ ਮੰਦੀ ਹਾਲਤ। ਔਰ ਪ੍ਰਸ਼ਾਦ ਮਿਲਿਆ ਮੈਨੂੰ ਸ਼ਾਮ ਨੂੰ ਰਹਿ ਰਾਸਤੇ, ਗੁਰਦੁਆਰੇ ਮੈਂ ਸਵੇਰੇ ਸ਼ਾਮ ਜਾਣਾ ਤੇ ਮੈਨੂੰ ਪ੍ਰਸ਼ਾਦ ਮਿਲਿਆ, ਪਤਾਸੇ ਮਿਲੇ, ਮੈਂ ਖਾ ਕੇ ਪਾਣੀ ਪੀ ਕੇ ਗੁਜ਼ਾਰਾ ਕਰ ਲਿਆ। ਆਂਢੀਆਂ ਗੁਆਂਢੀਆਂ ਰੋਟੀ ਦਿੱਤੀ ਤੇ ਮੈਨੂੰ ਕਹਿਣ ਭਾਜੀ ਰੋਟੀ ਘਰ ਖਾਣੀ ਹੈ। ਮੈਂ ਕਿਹਾ ਫਿਰ ਨਹੀਂ, ਤੁਹਾਡੇ ਨਾਲ ਲੜਾਈ ਕਰੂਗੀ। ਲੇਕਿਨ ਸਭ ਕੁਝ ਜੋ ਵੀ ਕੁਝ ਸਹੀ ਹੋ ਗਿਆ, ਚਲੋ ਕੋਈ ਗੱਲ ਨਹੀਂ। ਅਗਰ ਜਿੱਦਣ ਉਹਨੇ ਕਿਹਾ ਵੀ ਸਾਡੀਆਂ ਪੱਕੀਆਂ ਖਾਈ, ਮੈਨੂੰ ਰੋਟੀ ਕੋਈ ਨਹੀਂ ਦਿੱਤੀ। ਫਿਰ ਮੇਰੀ ਪੈਨਸ਼ਨ ਲੱਗ ਗਈ, ਗੁਰੂ ਮਹਾਰਾਜ ਨੇ ਲਾਈ। 20 ਰੁਪਏ ਬੱਸ ਦੇ ਜਾਣ ਦੇ ਪਿੰਡੋਂ, 20 ਆਉਣ ਦੇ, ਦੁਪਹਿਰ ਨੂੰ ਦੋ ਪਰੌਂਠੇ ਖਾਣੇ। ਉਹ ਮੇਰੇ 10 ਦਿਨ ਨਿਕਲਣ, 5 ਦਿਨ ਨਿਕਲਣ। ਬਾਕੀ ਬਹੁਤ ਟਾਈਮ ਮੇਰਾ ਖਰਾਬ ਗਿਆ।
ਲੇਕਿਨ ਉਹ ਜਿਹੜਾ ਮੁੰਡਾ ਇੱਥੇ ਜਿਹੜਾ ਮੁੰਡਾ ਹੁਣ ਇੱਥੇ ਸੀਗਾ ਹੈ, ਚਲ ਗਿਆ ਦਿੱਲੀ, ਉਹਦਾ ਮੁੰਡਾ ਉਹਦੇ ਨਾਲ ਪੜ੍ਹਦਾ ਸੀ ਤੇ ਮੈਨੂੰ ਫਿਰ ਇੱਥੇ ਲੈ ਕੇ ਆਇਆ। ਉਹਦਾ ਪਿਓ ਕਹਿੰਦਾ ਚੱਲ ਚੱਲੀਏ, ਉਹ ਲੈ ਕੇ ਆਏ। ਬਾਬਾ ਜੀ ਨੇ ਵੀ ਗੱਲ ਹੋਈ, ਦਲਜੀਤ ਨਾਲ ਵੀ ਗੱਲ ਹੋਈ, ਕਹਿੰਦੇ ਆ ਜਾਓ।
ਨਹੀਂ, ਇੱਥੇ ਤੁਸੀਂ ਰਹਿੰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਗੁਰਦੁਆਰਾ ਸਾਹਿਬ?
6-7 ਮਹੀਨੇ ਹੋਏ।
ਕਦੇ ਬੱਚੇ ਆਏ ਨਹੀਂ ਇੱਥੇ ਤੁਹਾਡੇ ਕੋਲੇ?
ਕਾਕਾ ਬਸ ਉਹ ਲੰਗਰ ਲੈ ਕੇ ਆ ਸਾਡੇ। ਮੈਨੂੰ ਬਾਬਾ ਜੀ ਸਾਲ ਬਾਅਦ ਜਠੇਰੇ ਆ ਉੱਥੇ ਅਖੰਡ ਪਾਠ ਹੁੰਦੇ ਆ, 108 ਅਖੰਡ ਪਾਠ ਹੁੰਦੇ ਆ। ਉਹ ਫਿਰ ਜਿਹੜਾ ਰਾਸ਼ਨ ਬਚਦਾ ਸੀ, ਮੈਨੂੰ ਫਿਰ ਉਹਨਾਂ ਨੇ ਕਿਹਾ ਸੀ ਭਾਈ ਫੋਨ ਲਾ ਦਿਓ, ਸਾਡੇ ਜਿੱਥੇ ਪ੍ਰੋਗਰਾਮ ਹੋਵੇ ਨਾ ਜੀ, ਉਹ ਰਾਸ਼ਨ ਪਾਣੀ ਜਿਹੜਾ ਬਚਿਆ ਫਿਰ ਲੈ ਕੇ ਆ ਜਾਂਦੇ ਆ ਬੜੇ ਬੜੇ ਜਿੱਦਾਂ ਵੀ ਗੁਰੂ ਘਰ ਲਿਆਉਂਦੇ ਆ।
ਗੁਰੂ ਘਰ ਹੀ ਲਿਆਉਂਦੇ ਆ।
ਤੇ ਉਹ ਫਿਰ ਲੈ ਕੇ ਆਇਆ, ਡੈਡੀ ਸਤਿ ਸ੍ਰੀ ਅਕਾਲ। ਪਿੰਡ ਮੈਨੂੰ ਬੁਲਾਇਆ ਨਹੀਂ, ਮੈਨੂੰ ਚੱਕਿਆ ਨਹੀਂ, ਮੈਨੂੰ ਕਿਤੇ ਲੈ ਕੇ ਡਾਕਟਰ ਦੇ ਨਹੀਂ ਗਏ।
ਘਰ ਵਾਲੀ ਨਹੀਂ ਆਈ ਕਿਤੇ ਇੰਨੇ ਟਾਈਮ 'ਚ?
ਇੰਨੇ ਘਰ ਵਾਲੀ ਮੇਰੇ ਮਤਲਬ ਕਦੀ ਫੋਨ ਨਹੀਂ ਆਇਆ, ਕਦੀ ਆਈ ਵੀ ਨਹੀਂ, ਲੇਕਿਨ ਕਾਕਾ ਆਇਆ ਉਦਣ। ਚਲੋ ਫਿਰ ਵੀ ਮੈਂ ਮੰਗ ਕੇ ਲੈ ਜੀ। ਮੇਰੇ ਦੋ ਵਿਆਹ ਕਰਨ ਤੋਂ ਬਾਅਦ 22 ਸਾਲ ਬਾਅਦ ਮੈਨੂੰ ਗੁੱਡੀ ਮਿਲੀ, ਫਿਰ ਕਾਕਾ ਮਿਲਿਆ। ਕਾਕਾ ਹਰਿਮੰਦਰ ਸਾਹਿਬ ਤੋਂ ਮਿਲਿਆ, ਬੜੇ ਮੈਂ ਸ਼ੁਕਰਗੁਜ਼ਾਰ ਹਾਂ। ਸੋਹਣਾ ਸੁਨੱਖਾ, ਪਰ ਲੇਕਿਨ ਉਹਨੇ ਫਾਲਤੂ ਤਾਂ ਨਹੀਂ ਗੱਲ ਕਹੀ, ਲੇਕਿਨ ਜਿਹੜਾ ਇਹ ਦੋਨੋਂ ਸਾਂਢੂ ਸਾਂਢੂ ਆ, ਦੋਨਾਂ ਸਾਂਢੂਆਂ ਦੀ ਇੱਕ ਗੱਡੀ ਖੜੀ 2 ਸਾਲ ਤੋਂ ਮੈਂ ਉਹ ਚਲਾਈ, ਉਹਦਾ 2 ਲੱਖ ਮਤਲਬ ਇਹ 90,000 96,000 ਮੇਰਾ ਬਾਕੀ ਆ। ਜਿਸ ਵੇਲੇ ਮੈਂ ਉਹਦੇ ਘਰ ਗਿਆ, ਇੰਨਾ ਹੀ ਘਰ ਆ, ਮੈਂ ਕਿਹਾ ਭਾਈ ਤੁਸੀਂ ਗੱਡੀ ਚਲਾ ਲਈ, ਤੁਹਾਡੀ ਗੱਡੀ ਖੜੀ ਸੀ ਤੇ ਮੇਰੇ ਪੈਸੇ ਦਿਓ। ਤੇ ਮੈਂ ਕਿਹਾ ਭਾਈ ਪੈਸੇ, ਕਹਿੰਦੇ ਕਿ ਤੁਸੀਂ ਮੇਰੇ ਭਣੋਈਏ ਨੂੰ ਹਿਸਾਬ ਦਿੱਤਾ। ਮੈਂ ਕਿਹਾ ਜੀ ਉਹਨੂੰ ਮੈਂ ਦਿੱਤਾ 11 ਚੱਕਰਾਂ ਦਾ, ਤੁਹਾਡੀ ਗੱਡੀ ਦੇ ਲੱਗੇ 62 ਚੱਕਰ, ਤੁਹਾਡੇ ਮੇਰੇ ਪੈਸੇ ਬਣੇ ਇੰਨੇ, ਉਹ ਪੈਸੇ ਦਿਓ। ਤੇ ਇਹ ਦੋਨੋਂ ਪੇ ਮਾਂ ਔਰ ਪੁੱਤ ਦੋਨੋਂ ਗਏ, ਇੰਨਾ ਹੀ ਘਰ ਆ ਜਿੰਨਾ ਰੋਡ ਵਾ, ਜਾ ਕੇ ਉਹਨੂੰ ਕਹੇ ਉਹਨੂੰ ਤਨਖਾਹ ਨਾ ਦਿਓ। ਉਹ ਜਿਹੜੀ 96,000 ਤਨਖਾਹ ਆ 2015 ਤੱਕ ਵਾ।
ਇੱਕ ਗੱਲ ਹੋਰ ਦੇਖੋ ਵੀ ਬਾਪੂ ਜੀ ਨੇ ਔਖ ਝੱਲੀ, ਪਤਾਸੇ ਪਾਣੀ 'ਚ ਘੋਲ ਘੋਲ ਕੇ ਟਾਈਮ ਟਪਾਇਆ। ਔਲਾਦ ਨਹੀਂ ਚੰਗਾ ਸਮਝਦੀ, ਪਰ ਔਲਾਦ ਤਾਂ ਚੰਗੀ ਸਮਝੇ ਜੇ ਜੀਵਨ ਸਾਥੀ ਚੰਗਾ ਸਮਝਦਾ ਹੋਵੇ। ਜੀਵਨ ਸਾਥੀ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇਹ ਗੱਡੀ ਦੇ ਦੋ ਪਹੀਏ ਹੁੰਦੇ ਆ, ਜੇ ਦੋਨੇ ਪਹੀਏ ਸਹੀ ਰਹਿਣ ਤੇ ਗੱਡੀ ਸਹੀ ਚੱਲਦੀ ਆ ਤੇ ਨਹੀਂ ਰੁਕ ਜਾਂਦੀ ਆ। ਪਰ ਹਜੇ ਵੀ ਬਾਪੂ ਦੀਆਂ ਗੱਲਾਂ 'ਚੋਂ ਆਪਦੇ ਜਵਾਕਾਂ ਲਈ ਪਿਆਰ ਝਲਕਦਾ। ਹਜੇ ਵੀ ਕਹਿੰਦਾ ਵੀ ਬੱਚੇ ਮੈਨੂੰ ਕੁਝ ਬੋਲੇ ਨਹੀਂ, ਵੀ ਹਜੇ ਵੀ ਕਿਤੇ ਨਾ ਕਿਤੇ ਉਹ ਹਮਦਰਦੀ ਆ ਜਿਹੜੀ ਮਮਤਾ ਵਾਲੀ ਹੁੰਦੀ ਆ, ਔਲਾਦ ਦੇ ਪ੍ਰਤੀ ਮਾਂ ਪਿਓ ਦੀ ਹੁੰਦੀ ਆ। ਹਜੇ ਵੀ ਕਿਤੇ ਨਾ ਕਿਤੇ ਉਹ ਚੀਜ਼ ਨਹੀਂ ਕਹਿੰਦਾ। ਪਰ ਕਿੱਡੀ ਅਫਸੋਸ ਵਾਲੀ ਗੱਲ ਆ ਵੀ ਜਿਸ ਬੰਦੇ ਨੇ 25-30 ਸਾਲ ਟਰੱਕ ਚਲਾ ਕੇ, ਡਰਾਈਵਰੀ ਕਰਕੇ ਹਰ ਚੀਜ਼ ਘਰੇ ਬਣਾਈ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਤੇ ਅੱਜ ਉਹ ਬੰਦਾ ਰੋਟੀ ਉਹਦੇ ਕੋਲੇ ਹੈ ਨਹੀਂ। ਮੈਂ ਤਾਂ ਕਹਿੰਦਾ ਵੀ ਵੇਖੋ, ਜਿਵੇਂ ਕਹਿੰਦੇ ਹੁੰਦੇ ਵੀ ਜਿਹਦਾ ਕੋਈ ਨਹੀਂ ਉਹਦਾ ਪਰਮਾਤਮਾ ਹੁੰਦਾ, ਤੇ ਪਰਮਾਤਮਾ ਬਾਬਾ ਜੀ ਦੇ ਵਿੱਚ ਦੀ ਵਸਿਆ। 6-7 ਮਹੀਨੇ ਇੱਥੇ ਹੋ ਗਏ ਇਹਨਾਂ ਨੂੰ, 6 ਮਹੀਨਿਆਂ ਤੋਂ ਉੱਪਰ ਦਾ ਟਾਈਮ ਹੋ ਗਿਆ। ਬਾਪੂ ਕੋਲੇ ਠੀਕ ਆ ਆ ਲਿਖਤਾਂ, ਪਰ ਅਸਲ ਦੇ ਵਿੱਚ ਰੌਲਾ ਆ ਲਿਖਤਾਂ ਦਾ ਨਹੀਂ ਆ, ਆ ਪੈਸੇ ਦੀ ਖੇਡ ਨਹੀਂ ਆ। ਦੋ ਟਾਈਮ ਦੀ ਰੋਟੀ, ਕਿਉਂਕਿ ਇਹਨੇ ਪਾਲਿਆ ਲਿਖਾਇਆ, ਆ ਲਿਖਤਾਂ ਗਈਆਂ ਜਿਹੜੀਆਂ ਲਿਖੀਆਂ ਹੋਈਆਂ, ਜਿੱਥੇ ਕਿੰਨੇ ਪੈਸੇ ਆਏ, ਕੀ ਕੁਛ ਹੋਇਆ। ਪਰ ਜਦੋਂ ਜੇ ਤਾਂ ਬੰਦੇ ਕੋਲੇ ਦੋ ਨੰਬਰ ਦੀ ਕਮਾਈ ਹੋਵੇ ਤਾਂ ਬੰਦਾ ਪਰਵਾਹ ਨਹੀਂ ਕਰਦਾ ਵੀ ਜਿਵੇਂ ਆਈ ਸੀ ਉਵੇਂ ਗਈ। ਹੁਣ ਜਿਹੜੇ ਤਰੀਕੇ ਨਾਲ ਬਾਪੂ ਨੇ ਆਪਦੇ ਪੈਸੇ ਕਮਾਏ, ਜਿਵੇਂ ਕਿਹਾ ਵੀ 50 ਰੁਪਈਆਂ 'ਚ ਮੈਂ ਬੰਬੇ ਜਾ ਵੜਦਾ ਸੀ, ਕੋਈ ਐਬ ਨਹੀਂ, ਕੋਈ ਬੈਲ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਠੀਕ ਆ। ਉਹ ਰੁਪਈਆ ਰੁਪਈਆ ਕਿਵੇਂ ਕਮਾਇਆ ਤੇ ਉਹ ਰੁਪਈਆ ਰੁਪਈਆ ਕਮਾ ਕੇ ਉਦੋਂ ਬਾਅਦ ਜਿਹੜਾ ਬੁਢਾਪੇ 'ਚ ਸੁੱਖ ਭੋਗਣਾ ਸੀ, ਉਹ ਪੈਸੇ ਘਰ ਵਾਲੀ ਬੱਚੇ ਲੈ ਗਏ ਤੇ ਇਹ ਰਹਿ ਗਿਆ ਸੜਕ ਤੇ ਰੋਲਣ ਜੋਗਾ। ਤੇ ਫਿਰ ਦੁੱਖ ਤਾਂ ਉਹ ਚੀਜ਼ ਦਾ ਆਉਂਦਾ। ਬਾਬਾ ਜੀ ਖੜੇ ਆ, ਉਹਨਾਂ ਦੇ ਨਾਲ ਵੀ ਮੈਂ ਗੱਲਬਾਤ ਜ਼ਰੂਰ ਕਰੂੰਗਾ ਤੇ ਬਾਅਦ ਚ ਬਾਪੂ ਦੇ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ ਐਂ ਦੀ ਆ ਜਾਓ, ਇੱਧਰ ਆ ਜਾਓ ਤੁਸੀਂ, ਦਿਖਾਵਾਂਗੇ ਜੀ, ਸਾਰੀ ਚੀਜ਼ ਦਿਖਾਵਾਂਗੇ।
ਲੱਖ ਕੋਈ ਇੰਨੇ ਪੈਸੇ ਮੇਰੇ ਇਹਨਾਂ ਦੇ ਖਾਤੇ 'ਚ।
ਇੱਧਰ ਆ ਜਾਓ ਬਾਬਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਆ ਬਾਬਾ ਜੀ ਤੁਹਾਡਾ ਜੀ?
ਮੇਰਾ ਨਾਂ ਜਥੇਦਾਰ ਸੁਖਵੀਰ ਸਿੰਘ।
ਇਹਨਾਂ ਨੂੰ ਕਦੋਂ ਲਿਆਏ ਹੋ ਤੁਸੀਂ?
ਅਸੀਂ ਇਹਨਾਂ ਨੂੰ 7 ਕੁ ਮਹੀਨੇ ਹੋ ਗਏ ਵਾਹਿਗੁਰੂ ਜੀ। ਅਸੀਂ ਜਦੋਂ ਪਤਾ ਲੱਗਾ, ਇੱਕ ਇਹਨਾਂ ਦੇ ਨਗਰ ਦਾ ਗੁਰਦੇਵ ਸਿੰਘ ਸੀਗਾ, ਸਾਡੇ ਕੋਲ ਇੱਥੇ ਪਹੁੰਚਾ। ਕਹਿੰਦਾ ਵੀ ਇੱਕ ਬਜ਼ੁਰਗ ਆ ਤੇ ਵੀ ਉਹ ਰੋਟੀ ਤੋਂ ਵੀ ਤੰਗ ਆ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਜੇ ਉਹ ਹੈਗਾ ਤਾਂ ਆਪਾਂ ਇੱਥੇ ਲੈ ਆਵਾਂਗੇ। ਤੇ ਅਸੀਂ ਉਹਨੂੰ ਇੱਥੇ ਲਿਆਂਦਾ ਤੇ ਇਹਦੇ ਸਰਪੰਚ ਸਾਹਿਬ ਨੂੰ ਵੀ ਪਿੰਡ ਦਿਆਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ। ਇਹਨਾਂ ਦੇ ਬੇਟੇ ਨੂੰ ਫੋਨ ਕੀਤਾ, ਉਹਨੇ ਵੀ ਕੋਈ ਜਵਾਬ ਨਹੀਂ ਦਿੱਤਾ। ਤੇ ਫਿਰ ਜਿੰਨੇ ਜੋਗੇ ਹੈਗੇ ਅਸੀਂ ਸੇਵਾ ਇਹਦੀ ਕਰਦੇ ਹਾਂ। ਪਹਿਲਾਂ 5 ਦਿਨ ਸਰਕਾਰੀ ਹਸਪੀਟਲ ਅਸੀਂ ਟਾਂਡੇ ਜਗ੍ਹਾ ਦਿਖਾ ਲਿਆ, ਉੱਥੇ ਰਿਹਾ ਤੇ ਉਸ ਤੋਂ ਬਾਅਦ ਫਿਰ ਇਹ ਜ਼ਿਆਦਾ ਹੋ ਗਿਆ, ਫਿਰ ਦਸੂਹੇ ਦਾਖਲ ਕਰਾਇਆ। ਉੱਥੋਂ 12 ਦਿਨ ਬਾਅਦ ਅਸੀਂ ਹੁਣ ਫਿਰ ਇਸ ਨੂੰ ਲੈ ਆਂਦਾ ਆ। ਤੇ ਇਹ ਸੇਵਾ ਜਿਹੜੀ ਆ ਸੰਤ ਬਾਬਾ ਅਜੈਬ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਦੀ ਸੇਵਾ ਆ। ਇੱਥੇ ਕੋਈ ਵੀ ਦੁਖੀ ਆਵੇ ਤੇ ਆਪਾਂ ਉਹਨੂੰ ਸਾਥ ਦਿੰਦੇ ਆ। ਚਾਹੇ ਨਹੀਂ ਜੀ, ਮੈਂ ਹਜੇ ਤੱਕ ਦਰਸ਼ਨ ਨਹੀਂ ਕੀਤੇ, ਨਾ ਮੈਂ ਇਹਨਾਂ ਦੇ ਘਰ ਵਾਲੀ ਦੇ ਦਰਸ਼ਨ ਕੀਤੇ।
ਤੁਸੀਂ ਕਦੇ ਬੱਚਿਆਂ ਨੂੰ ਮਿਲੇ ਨਹੀਂ ਬਾਪੂ ਜੀ ਦਾ? ਆਏ ਨਹੀਂ ਕਦੇ? ਉਹਨਾਂ ਨੇ ਫੋਨ ਨਹੀਂ ਕੀਤਾ ਤੁਹਾਨੂੰ?
ਨਹੀਂ ਜੀ, ਸਾਨੂੰ ਕੋਈ ਫੋਨ ਨਹੀਂ ਕੀਤਾ। ਅਸੀਂ ਸਰਪੰਚ ਸਾਹਿਬ ਨੂੰ ਵੀ ਫੋਨ ਕੀਤਾ ਸੀਗਾ, ਇਹਨਾਂ ਦੇ ਬੇਟੇ ਨੂੰ ਵੀ ਕੀਤਾ ਸੀ, ਨੰਬਰ ਇਹਨਾਂ ਤੋਂ ਲਿਆ ਸੀਗਾ। ਉਹਨਾਂ ਨੇ ਕੋਈ ਸਪਾਂਸਰ ਨਹੀਂ ਸਾਨੂੰ ਦਿੱਤੇ। ਉਹਨਾਂ ਨੇ ਦੱਸਿਆ ਹੀ ਨਹੀਂ ਕਿ ਮਤਲਬ ਅਸੀਂ ਆਉਣਾ ਜਾਂ ਨਹੀਂ ਆਉਣਾ। ਉਹ ਕਹਿੰਦੇ ਸਾਡਾ ਟਾਈਮ ਨਹੀਂਗਾ, ਬੇਟੇ ਇਹਨਾਂ ਦੇ ਨੇ ਕਿਹਾ, ਇਹ ਗੱਲ ਜ਼ਰੂਰ ਕਹੀ ਆ।
ਹੁਣ ਤੁਸੀਂ ਪੈਰ ਵੇਖੋ ਬਾਪੂ ਜੀ ਦੇ, ਪੱਟੀਆਂ ਦੇ ਨਾਲ ਬੰਨੇ ਹੋਏ ਆ, ਜ਼ਖਮਾਂ ਜਿਹੜੇ ਉਹ ਪੈਰਾਂ ਦੇ ਉੱਪਰ ਹੋਏ ਵੇ ਆ, ਠੀਕ ਆ। ਕਿੰਨੀ ਸਾਰੀ ਉਮਰ ਆ ਬਾਪੂ ਦੀ, ਤੁਰਨਾ ਫਿਰਨਾ 72 ਸਾਲ ਦੀ ਉਮਰ ਆ, ਠੀਕ ਆ। ਤੁਰਨਾ ਫਿਰਨਾ ਕਿੰਨਾ ਔਖਾ ਗਾ, ਕਿਉਂਕਿ ਅੱਗੇ ਸਰਦੀ ਦੀ ਰੁੱਤ ਆ, ਠੰਡ ਆ। ਪਰ ਫਿਰ ਵੀ ਬਾਬਾ ਜੀ ਇੱਕ ਵਾਰੀ ਨਾ ਐਡਰੈਸ ਬੋਲ ਦਿਓ ਜਿੱਥੇ ਇਹ ਇੱਥੇ ਰਹਿ ਰਹੇ ਆ ਜੀ।
ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ, ਪਠਾਨਕੋਟ ਰੋਡ, ਕਰਾਲਾ, ਨਜ਼ਦੀਕ ਟਾਂਡਾ, ਜੋ ਕਿ ਸੰਤ ਬਾਬਾ ਅਜੈਬ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਦੀ ਇੱਥੇ ਸੇਵਾ ਚੱਲਦੀ ਪਈ ਆ। ਮੇਰਾ ਨਾਂ ਜਥੇਦਾਰ ਸੁਖਵੀਰ ਸਿੰਘ, ਫੋਨ ਨੰਬਰ ਸਾਡਾ 9878536596।
ਇੱਥੇ ਇਹ ਬਜ਼ੁਰਗ ਆ ਜਿਹੜੇ ਰਹਿ ਰਹੇ ਆ ਬਾਬਾ, ਇਹਨਾਂ ਦੇ ਕਦੇ ਕੋਈ ਪਿੰਡ ਤੋਂ ਨਹੀਂ ਆਇਆ ਇੱਥੇ ਤੁਹਾਡੇ ਕੋਲੇ?
ਨਹੀਂ ਜੀ, ਕੋਈ ਪਿੰਡ ਦੇ ਵਿੱਚੋਂ ਨਹੀਂ ਆਇਆ, ਨਾ ਇਹਦਾ ਕੋਈ ਕਿਸੇ ਨੇ ਪਤਾ ਲਿਆ। ਇੱਕੋ ਹੀ ਬੰਦਾ ਆਇਆ ਸੀਗਾ, ਜਿਹਨੇ ਆਣ ਕੇ ਸਾਨੂੰ ਕਿਹਾ ਸੀਗਾ ਵੀ ਬਜ਼ੁਰਗ ਬੜੇ ਭੁੱਖੇ ਆ ਤੇ ਵੀ ਉਹਨਾਂ ਨੂੰ ਭੁੱਖਿਆਂ ਨੂੰ ਤੁਸੀਂ ਇੱਥੇ ਸਾਂਭ ਲਓ।
ਕਿੰਨੇ ਕਿਲੋਮੀਟਰ ਹੈ ਇਹਦਾ ਪਿੰਡ ਇੱਥੋਂ ਬਾਬਾ ਜੀ ਦਾ?
ਇੱਥੋਂ ਤਕਰੀਬਨ 2-3 ਕਿਲੋਮੀਟਰ ਹੈਗਾ ਜੀ।
ਇੰਨਾ ਹੀ ਹੈ ਜੀ।
ਹਾਂਜੀ, 3 ਤੋਂ ਜ਼ਿਆਦਾ ਨਹੀਂਗਾ।
ਵੇਖੋ, ਨੇੜੇ ਪਿੰਡ ਆ, ਪਰਿਵਾਰ ਕਦੇ ਇੱਥੇ ਆਇਆ ਨਹੀਂਗਾ। ਜਿਹੜਾ ਜਲੰਧਰ ਤੋਂ ਪਠਾਨਕੋਟ ਨੂੰ ਰੋਡ ਜਾਂਦਾ, ਹਾਈਵੇ ਜਾਂਦਾ, ਉਹਦੇ ਉੱਪਰ ਟਾਂਡੇ ਦੇ ਬਿਲਕੁਲ ਨੇੜੇ ਆ, ਠੀਕ ਆ। ਪਰ ਵੇਖੋ, ਕਦੇ ਇਸ ਬਾਪੂ ਦੀ ਇਹ ਗੱਲ ਆ ਵੀ ਇਹਨੇ ਇੰਨੀ ਕਮਾਈ ਕੀਤੀ, ਇੰਨਾ ਟਾਈਮ ਟਰੱਕ ਚਲਾਇਆ, ਅੱਜ ਪਰਿਵਾਰ ਨੇ ਵੱਧ ਅਫਸੋਸ ਇਹਦੇ ਬੱਚਿਆਂ ਨੇ ਇਹਦੇ ਨਾਲ ਐ ਕੀਤੀ ਉਹਦਾ ਘੱਟ ਆ, ਪਰ ਜਿਹੜਾ ਜੀਵਨ ਸਾਥੀ ਨੇ ਕੀਤੀ ਉਸ ਗੱਲ ਦੀ ਵੱਡੀ ਗੱਲ ਆ। ਬਾਪੂ ਜੀ, ਕੀ ਮਦਦ ਚਾਹੁੰਦੇ ਹੋ ਹੁਣ, ਕੀ ਚਾਹੁੰਦੇ ਹੋ ਤੁਸੀਂ?
ਬਸ ਇਹੋ ਜਿਹੀ, ਜੇ ਉਹ ਮੰਨਦੇ ਤਾਂ ਰੋਟੀ ਪਾਣੀ ਦੇਣ। ਤੇ ਬਾਕੀ ਮੈਂ ਇੱਕ ਘਰੇ ਜਾਣਾ ਜੀ, ਇਦਾਂ ਜੀ ਵੀ ਰੋਟੀ ਪਾਣੀ ਦੇਣ ਤੇ ਘਰੇ ਜਾਣਾ ਚਾਹੁੰਦਾ, ਨਹੀਂ ਤਾਂ ਜਿੱਦਾਂ ਜਿੱਦਾਂ ਬਾਬਾ ਜੀ ਜਥੇਦਾਰ ਸਾਹਿਬ ਨੇ ਮੇਰੇ ਨਾਲ ਜੋ ਵੀ ਕੀਤਾ, ਜਿੰਨਾ ਪਿਆਰ ਕੀਤਾ, ਮੈਂ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ।
ਘਰੇ ਜਾਣਾ ਚਾਹੁੰਦੇ ਹੋ? ਦੇਖੋ, ਰੋਵਣਾ ਬਾਪੂ ਜੀ, ਰੋਵੋ ਨਾ, ਰੋਵੋ ਨਾ, ਰੋ ਨਾ। ਬੰਦੇ ਦਾ ਜੀ ਤੇ ਕਰਦਾ।
ਤੱਕ ਸਾਹਿਬ ਜੀ ਕਿ ਡਾਕਟਰ ਨੇ ਮੈਨੂੰ ਉਲਟਾ ਬੋਲਿਆ। ਮੈਂ ਫੋਨ ਲਾਤਾ। ਮੈਂ ਕਿਹਾ ਬਾਬਾ ਜੀ ਦੀ ਗੱਲ ਹੋਈ। ਕਾਰ ਲਾ ਕੇ ਫਟ ਚੱਲ ਗਏ। ਜਿਸਲੇ ਉੱਥੇ ਗਏ, ਨਾਲ ਮੇਰਾ ਦੋਸਤ ਵੀ ਗਿਆ ਜਿਹੜਾ ਮੇਰੇ ਨਾਲ ਪੜਿਆ ਵੀ ਸੀ। ਗਏ ਉੱਥੇ, ਜਿਹੜਾ ਗਏ, ਜਿਹੜਾ ਜਾ ਕੇ ਇਹਨਾਂ ਨੇ ਦੇਖਿਆ, ਉਹੀ ਡਾਕਟਰ। ਜੇ ਮੈਂ ਟਾਂਡੇ ਦਾਖਲ ਹੋਇਆ, ਦੇਖਣ ਕਿਸੇ ਨੂੰ ਆਉਣ ਲੜਕੀਆਂ ਜੋ ਡਾਕਟਰ ਪਹਿਲਾਂ ਮੇਰੇ ਕੋ, ਅੰਕਲ ਜੀ ਕੀ ਹਾਲ ਆ? ਮੈਂ ਬੜਾ ਸ਼ੁਕਰਗੁਜ਼ਾਰ ਆ ਉਹਨਾਂ ਬੇਟੀਆਂ ਦਾ ਜਿਹੜੀਆਂ ਕਿ ਮੇਰੀਆਂ ਧੀ ਵਰਗੀਆਂ ਸੀਗੀਆਂ, ਬੜਾ ਮੈਨੂੰ ਪਿਆਰ ਕੀਤਾ। ਫਿਰ ਟੀਕਾ ਲਾਉਣਾ, ਅੰਕਲ ਜੀ ਕੋਈ ਤਕਲੀਫ ਤਾਂ ਨਹੀਂ? ਨਹੀਂ ਜੀ। ਉੱਥੇ ਮੈਂ ਰਿਹਾ, ਉੱਥੇ ਮੈਨੂੰ ਛੁੱਟੀ ਦਿੱਤੀ। ਬਾਬਾ ਜੀ ਮੈਨੂੰ ਕਹਿੰਦੇ, ਕਾਕਾ ਤੂੰ 2 ਦਿਨ ਹੋਰ ਰਹਿ ਲੈਂਦਾ। ਮੈਂ ਕਿਹਾ ਜੀ ਉਹਨਾਂ ਨੂੰ ਛੁੱਟੀ ਦਿੱਤੀ, ਚਲੋ ਆ ਗਿਆ। ਇੱਥੇ ਮੈਂ ਆਇਆ, ਚਲੋ ਸੇਵਾ ਜੋ ਵੀ ਕੁਛ ਹੈ, ਮੈਂ ਮਾੜਾ ਜੋ ਵੀ ਕਰਨਾ ਚਾਹੁੰਦਾ ਉਹ ਹੋ ਰਹੀ ਆ। ਲੇਕਿਨ ਗੱਲ ਇੰਨੀ ਹੋਈ ਆ ਕਿ ਪੈਸੇ ਤੁਸੀਂ ਸਾਰੇ ਲੈ ਲਏ, ਬੈਂਕ ਖਾਤਾ ਮੇਰਾ ਕੋਈ ਨਹੀਂ ਸੀ, 1 ਲੱਖ ਜਮ੍ਹਾਂ ਹੋਇਆ, 50,000 ਹੋਰ ਆਇਆ, 1,29,100 ਰੁਪਈਆ ਇਹਨਾਂ ਨੇ ਕਢਾ ਕੇ ਏਅਰ ਕੰਡੀਸ਼ਨ ਲਵਾ ਲਿਆ। ਘਰ ਬਾਬਾ ਜੀ ਹਰ ਇੱਕ ਚੀਜ਼ ਸੀ, ਸਕੂਟਰ, ਮੋਟਰਸਾਈਕਲ, ਮਸ਼ੀਨ ਕੱਪੜੇ ਧੋਣ ਦੀ, ਸਭ ਕੁਝ ਸੀਗਾ। ਲੇਕਿਨ ਜਿਸ ਵੇਲੇ ਇਹਨਾਂ ਨੇ ਕੈਮਰੇ ਲਾਏ ਤੇ ਜਿਸ ਵੇਲੇ ਉਹ ਸੀਡੀ ਬੜੀ ਲਾਈ ਨਾ, ਤੇ ਮੇਰੇ ਮਨ 'ਚ ਗੱਲ ਆਈ, ਜਦੋਂ ਮੈਂ ਦੇਖਿਆ ਤੇ 65,000 ਨੂੰ ਮੈਂ ਕਾਕੇ ਨੂੰ ਦਵਾਈ ਦਾ ਦੇਤਾ, ਉਹਨੂੰ ਕਿਹੜੀ ਬਿਮਾਰੀ ਸੀ, ਦਵਾਈ ਲੁਧਿਆਣੇ ਆਉਂਦੀ ਸੀ, ਉਹਦੇ ਵਿੱਚੋਂ 1,29,100 ਰੁਪਈਆ ਇਹਨਾਂ ਵੱਲ ਵਿੱਚੇ ਜਿੰਨਾ ਸੀ ਉਹ ਭੇਜਿਆ, ਇਹਨਾਂ ਦੇ ਕੋਲ ਆ ਗਿਆ।
ਅਸਲ 'ਚ ਵੇਖੋ, ਬਾਬਾ ਜੀ ਘਰ ਜਾਣਾ ਚਾਹੁੰਦੇ ਆ ਹਨਾ, ਘਰ ਦੇ ਨਾਲ ਮੋਹ ਹੁੰਦਾ, ਜਿੱਥੇ ਬੰਦੇ ਨੇ ਸਾਰੀ ਉਮਰ ਆਪਦੀ ਕਮਾਈ ਦੇ ਨਾਲ ਜਿਹੜਾ ਬਣਾਇਆਗਾ। ਬਹੁਤ ਔਖੀ ਗੱਲ ਆ। ਮੈਂ ਇਹ ਗੱਲ ਕਹਿਣਾ ਬਾਬਾ ਜੀ ਦੇ ਘਰੋਂ ਮਾਤਾ ਰਣਜੀਤ ਕੌਰ ਨੂੰ ਕਿ ਤੇਰਾ ਫਰਜ਼ ਬਣਦਾ, ਇੰਨਾ ਕਾ ਵਿਸ਼ਵਾਸ ਕੀਤਾ, ਪੂਰੀ ਜ਼ਿੰਦਗੀ ਆਪਦਾ ਬੈਂਕ ਖਾਤਾ ਨਹੀਂ ਖੁਲਾਇਆ, ਜੋ ਪੈਸਾ ਸੀ ਆਪਦੇ ਘਰ ਵਾਲੀ ਦੇ ਖਾਤੇ 'ਚ ਪਵਾਉਂਦਾ ਰਿਹਾ, ਜਿੰਨੇ ਵੀ ਮਰਜ਼ੀ 5 ਲੱਖ, 10 ਲੱਖ, 11, 20, ਜਿੰਨਾ ਵੀ ਆਇਆ ਉਹਨੂੰ ਦਿੰਦਾ ਰਿਹਾ ਵੀ ਆਖਰਕਾਰ ਉਹ ਘਰ ਦਾ ਘਰੇ ਕੰਮ ਚਲਾਊਗੀ ਤੇ ਮੈਂ ਬਾਹਰ ਕਮਾਈ ਕਰਦਾ ਤੇ ਸਾਡੇ ਜਿਹੜੇ ਬੱਚੇ ਆ ਉਹ ਕਿਤੇ ਮਕਾਮ ਤੇ ਪਹੁੰਚ ਜਾਣਗੇ। ਪਰ ਅੱਜ ਇਸ ਤਰ੍ਹਾਂ ਦੀ ਦੁਰਦਸ਼ਾ ਵੇਖ ਕੇ ਕੀ ਅਸੀਂ ਸਮਝਾਂਗੇ? ਮੈਂ ਆਪ ਬੇਨਤੀ ਕਰਦਾ ਹੱਥ ਜੋੜ ਕੇ ਆਪਦੇ ਵੱਲੋਂ ਮਾਤਾ ਰਣਜੀਤ ਕੌਰ ਨੂੰ ਕਿ ਤੇਰਾ ਫਰਜ਼ ਬਣਦਾ, ਕਿਉਂਕਿ ਇਹ ਦਿਨ ਆ ਜਿਹੜੇ ਜਿਹੋ ਜਿਹਾ ਬੀਜੋਗੇ ਵੱਢਣਾ ਉਹੋ ਜਿਹਾ ਪੈਣਾ। ਕੋਈ ਨਰਕ ਸੁਰਗ ਕਿਤੇ ਦੂਰ ਜਾ ਕੇ ਨਹੀਂ, ਇੱਥੇ ਹੀ ਭੋਗਣਾ ਪੈਣਾ ਜਿਹੜਾ ਕੁਝ ਤੁਸੀਂ ਇਹਦੇ ਨਾਲ ਕਰ ਰਹੇ ਹੋ। ਇਹ ਹਾਲਾਤ ਕਿਤੇ ਨਾ ਕਿਤੇ ਤੁਹਾਡੇ ਵੀ ਬਣਨੇ। ਬਾਬਾ ਜੀ, ਜਦੋਂ ਇਹਨਾਂ ਦਾ ਹੁਣ ਇਹ ਹਾਲ ਇਦਾਂ ਦਾ, ਇਲਾਜ ਕਰਾਇਆ ਤੁਸੀਂ, ਹਸਪਤਾਲ ਲਗਾਏ, ਕਦੇ ਤੁਸੀਂ ਰਾਬਤਾ ਕਾਇਮ ਨਹੀਂ ਕੀਤਾ ਇਹਨਾਂ ਦੇ ਬੱਚਿਆਂ ਨਾਲ ਵੀ ਭਾਈ ਆਹ ਹਾਲਾਤ ਆ ਉਹਦੇ, ਕੋਈ ਵੀ ਗੱਲਬਾਤ ਹੋ ਸਕਦੀ ਹੈ, ਬਜ਼ੁਰਗ ਆ?
ਦੱਸੀ ਸੀ ਜੀ, ਇਹਨਾਂ ਦੀ ਬੇਟੀ ਜਿਹੜੀ ਆ ਹਸਪੀਟਲ ਦੇ ਵਿੱਚ ਲੱਗੀ ਆ, ਨਰਸ ਆ। ਉਹ ਪਾਟਕ ਹਸਪੀਟਲ ਦੇ ਵਿੱਚ ਆ।
ਜਲੰਧਰ ਜੀ?
ਨਹੀਂ ਜੀ, ਟਾਂਡੇ।
ਟਾਂਡੇ।
ਤੇ ਜਿਹੜਾ ਇਹਨਾਂ ਦਾ ਬੇਟਾ ਆ, ਉਹ ਬਾਬਾ ਬਲਵੰਤ ਸਿੰਘ ਚੈਰੀਟੇਬਲ ਹਸਪੀਟਲ ਦੇ ਵਿੱਚ ਆ। ਉਹ ਵੀ ਉੱਥੇ ਡਿਊਟੀ ਕਰਦਾ ਆ। ਪਹਿਲਾਂ ਦੋਨੇ ਇੱਕ ਥਾਂ ਸੀਗੇ, ਹੁਣ ਉੱਥੋਂ ਬਦਲ ਗਏ ਆ। ਹੁਣ ਉਹ ਜਿਹੜੀ ਬੇਟੀ ਆ, ਉਹ ਪਾਟਕ ਦੇ ਹਸਪੀਟਲ ਦੇ ਵਿੱਚ ਸਰਵਿਸ ਕਰਦੀ ਨਰਸਿੰਗ ਦਾ। ਤੇ ਜਿਹੜਾ ਬੇਟਾ, ਉਹਦਾ ਨਹੀਂ ਹੁਣ ਮੈਨੂੰ ਪਤਾ ਵੀ ਕਿੱਥੇ ਆ, ਇੱਥੇ ਆ ਜਾਂ ਹੋਰ ਕਿੱਥੇ ਆ, ਕਿਉਂਕਿ ਮੈਂ ਅਜੇ ਮਿਲਿਆ ਨਹੀਂ ਉਹਨੂੰ।
ਤੁਸੀਂ ਇਹ ਚੀਜ਼ ਦੇਖੋ ਵੀ ਬਾਪੂ ਦੇ ਦੋਨੇ ਬੱਚੇ ਡਾਕਟਰੀ ਲਾਈਨ ਦੇ ਨਾਲ ਸੰਬੰਧਿਤ ਆ, ਲੜਕੀ ਵੀ ਹਸਪੀਟਲ 'ਚ ਆ, ਮੁੰਡਾ ਵੀ ਕੰਮ ਜਾਣਦਾ, ਪਰ ਬਾਪੂ ਦੇ ਇਹ ਹਾਲਾਤ ਪੈਰਾਂ ਦੇ ਤੁਸੀਂ ਵੇਖ ਸਕਦੇ ਹੋ, ਉਹਦੇ ਜ਼ਖਮ ਨੇ, ਪੱਟੀਆਂ ਬੰਨੀਆਂ ਹੋਈਆਂ। ਜਿਹੜਾ ਬਾਪ ਆ ਉਹਨਾਂ ਦਾ, ਬਾਪੂ ਆ, ਉਹ ਤਾਂ ਇਸ ਤਰ੍ਹਾਂ ਇਸ ਪੀੜ 'ਚੋਂ ਗੁਜ਼ਰ ਰਿਹਾ ਇੰਨੇ ਜ਼ਖਮਾਂ ਤੇ। ਉਹ ਜਿੱਥੇ ਲੋਕਾਂ ਦਾ ਇਲਾਜ ਕਰਦੇ ਹੋਣਗੇ ਲੋਕਾਂ ਦੀ, ਉੱਥੇ ਉਹ ਡਾਕਟਰ ਆਪਣਾ ਜਿਹੜੇ ਬੱਚੇ ਆ ਇਸ ਬਾਪੂ ਦੇ ਮਰੀਜ਼ਾਂ ਦੀ ਸੇਵਾ ਕਰਦੇ ਹੋਣਗੇ। ਮੈਂ ਕਹਿੰਦਾ ਇਸ ਬਜ਼ੁਰਗ ਦੇ ਵੱਲ ਵੇਖ ਕੇ ਇਹਨੂੰ ਮਰੀਜ਼ ਸਮਝ ਕੇ ਇਹਦੀ ਸੇਵਾ ਕਰਦੇ ਨੇ, ਵੱਡੀ ਗੱਲ ਆ ਵੀ ਇਹ ਵੀ ਇੱਕ ਮਰੀਜ਼ ਆ। ਇਹੀ ਵੇਖ ਕੇ ਦੋਨੇ ਬੱਚੇ ਇਸ ਬਾਪੂ ਦੀ, ਲੜਕੀ ਮੁੰਡਾ, ਇਹਦੀ ਮਰੀਜ਼ ਸਮਝ ਕੇ ਸੇਵਾ ਕਰ ਲੈਣ। ਕੋਸ਼ਿਸ਼ ਮੈਂ ਇਹ ਕਰੂੰਗਾ ਜ਼ਰੂਰ ਵੀ ਪਰਿਵਾਰ ਦੇ ਨਾਲ ਵੀ ਰਾਬਤਾ ਕਾਇਮ ਹੋਵੇ, ਉਹਨਾਂ ਦਾ ਪੱਖ ਵੀ ਸੁਣਾਂਗੇ, ਸਰਪੰਚ ਸਾਹਿਬ ਦੇ ਨਾਲ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਗੱਲਬਾਤ ਹੋਵੇ। ਇਹ ਵੀਰ ਸਾਰੇ ਖੜੇ ਨੇ ਇੱਥੇ ਜਿਹੜੇ ਆਪਣਾ ਆਉਂਦੇ ਨੇ, ਠੀਕ ਆ, ਪਰ ਵੱਡੀ ਤਾਂ ਇਹ ਗੱਲ ਆ ਵੀ ਬਾਬਾ ਜੀ ਜਿਹੜੇ ਇਹਨਾਂ ਨੂੰ ਸਾਂਭ ਰਹੇ ਆ। ਵੇਖੋ ਇੱਥੇ ਇਹਨਾਂ ਨੂੰ ਇਹ ਗੱਲ ਬਾਪੂ ਜੀ ਨੇ ਕਹੀ ਵੀ ਮੈਂ ਘਰ ਜਾਣਾ ਚਾਹਣਾ, ਪਰ ਬਾਬਾ ਜੀ ਦਾ ਸਾਥ ਨਹੀਂ ਮੈਂ ਛੱਡਣਾ ਚਾਹੁੰਦਾ, ਕਿਉਂਕਿ ਇਹਨਾਂ ਨੇ ਸਾਂਭਿਆ। ਆਖਰ ਵੇਖੋ ਅੰਦਰ ਤੋਂ ਕਿੰਨੀ ਨਿਮਰਤਾ ਗਈ, ਪਰ ਕਿਤੇ ਨਾ ਕਿਤੇ ਹਮਦਰਦੀ ਬੱਚਿਆਂ ਲਈ ਹਜੇ ਵੀ ਆ, ਹਜੇ ਵੀ ਘਰ ਜਾਣ ਦੀ ਉਹ ਇੱਛਾ ਹੈਗੀ ਆ, ਪਰ ਬਣਾਇਆ ਨਾ ਮਿਹਨਤ ਦੇ ਨਾਲ। ਬਾਪੂ ਜੀ, ਹੋਰ ਕੀ ਮਦਦ ਚਾਹੀਦੀ ਹੈ, ਦੱਸੋ?
ਨਹੀਂ, ਹੋਰ ਕੋਈ ਮਦਦ ਨਹੀਂ। ਜੇ ਤੇ ਰੋਟੀ ਪਾਣੀ ਦਿੰਦੇ ਆ, ਮੈਂ ਕੁਝ ਬੋਲੂੰਗਾ ਨਹੀਂ। ਪੈਨਸ਼ਨ ਮੇਰੀ ਆ, ਜੇ ਉਹ ਚਾਹਣ ਤੇ ਮੈਂ ਉਹ ਵੀ ਉਹ ਚੋਂ 200 200 ਰੱਖ ਕੇ ਮੈਂ ਉਹ ਵੀ ਉਹਨਾਂ ਨੂੰ ਦੇ ਸਕਦਾ।
ਐਡਾ ਵੱਡਾ ਦਿਲ ਆ, ਤੁਸੀਂ ਦੇਖੋ ਲੱਖਾਂ ਰੁਪਏ ਦੇ ਕੇ ਕਹਿੰਦਾ ਜਿੰਨੀ ਮੈਨੂੰ ਹੁਣ ਪੈਨਸ਼ਨ ਮਿਲਦੀ ਹੈ। ਕਿੰਨੀ ਪੈਨਸ਼ਨ ਮਿਲਦੀ ਹੈ ਬਾਪੂ?
1500।
1500, ਉਹ ਚ ਮੈਨੂੰ 100 200 ਦੇ ਦਿਆ ਕਰਨ, ਮੈਂ ਉਹਦੇ ਚ ਵੀ 1000 1200 ਘਰੇ ਦੇ ਦਿਆ ਕਰੂੰ, ਮੈਨੂੰ ਰੋਟੀ ਦੇ ਦਿਆ ਕਰਨ ਇਕੱਲੀ। ਐਦੂ ਉੱਤੇ ਦੱਸੋ ਕੀ ਕਰੇ? ਇੱਕ ਘਰ ਦਾ ਮਾਲਕ ਹੋ ਕੇ ਆਪਦੇ ਘਰ ਦੇ ਵਿੱਚੋਂ ਰੋਟੀ ਹੈ ਜਿਹੜੀ ਇੱਕ ਭੀਖ ਦੇ ਤੌਰ ਤੇ ਮੰਗਦਾ।
ਕਿੱਥੇ ਜਾ ਕੇ ਅਸੀਂ ਭਰਾਂਗੇ ਦੱਸੋ? ਇਨਸਾਨੀਅਤ ਸ਼ਰਮਸ਼ਾਰ ਹੁੰਦੀ ਆ ਨਾ। ਤੁਸੀਂ ਬਹੁਤ ਸਾਰੇ ਆਪਣੇ ਨਾਲ ਜੁੜੇ ਹੋ, ਕਿੰਨੇ ਵੀਰ ਮਦਦ ਕਰਦੇ ਹੋ, ਠੀਕ ਆ, ਪਰ ਕੋਸ਼ਿਸ਼ ਇਹ ਆ, ਮੈਂ ਪਿੰਡ ਦੇ ਇਹਨਾਂ ਦੇ ਸਰਪੰਚ ਸਾਹਿਬ ਨੂੰ ਬੇਨਤੀ ਕਰੂੰ ਵੀ ਤੁਸੀਂ ਪਰਿਵਾਰ ਨੂੰ ਸਮਝਾ ਕੇ ਬਾਪੂ ਨੂੰ ਜ਼ਰੂਰ ਘਰੇ ਪਹੁੰਚਾਓ। ਫਰਜ਼ ਬਣਦਾ ਆਪਣਾ ਇਨਸਾਨੀਅਤ ਤੌਰ ਤੇ, ਜਿੱਥੇ ਮੇਰੀ ਲੋੜ ਹੋਈ ਮੈਂ ਜ਼ਰੂਰ ਖੜੂੰਗਾ, ਕਿਉਂਕਿ ਵੇਖੋ ਮੈਂ ਬਠਿੰਡੇ ਤੋਂ ਚੱਲ ਕੇ ਆਇਆ ਬਾਪੂ ਜੀ ਦੇ ਦੁੱਖ ਸੁਣ ਕੇ। ਬਾਬਾ ਜੀ ਨੇ ਫੋਨ ਕੀਤਾ ਸੀਗਾ, ਕਿਉਂਕਿ ਇੱਕ ਆਸ ਹੁੰਦੀ ਆ ਵੀ ਜੇ ਉਹ ਆ ਕੇ ਵੀਡੀਓ ਕਰ ਜਾਣ, ਉਹ ਚੈਨਲ ਵਾਲੇ ਆ ਜਾਣ ਤਾਂ ਕਿਤੇ ਨਾ ਕਿਤੇ ਸੁਣਵਾਈ ਹੋ ਜੇ, ਪਰ ਚਾਹੀਦੀ ਵੀ ਆ। ਅੱਗੇ ਸਰਦੀ ਦੀ ਰੁੱਤ ਆ ਰਹੀ ਹੈ, ਬਾਪੂ ਜਾਊਗਾ ਕਿੱਥੇ? ਪਰ ਫਿਰ ਵੀ ਇਹਨਾਂ ਦਾ ਧੰਨ ਜਿਗਰਾ ਜਿਹੜੇ ਸਾਂਭ ਰਹੇ ਆ। ਹਾਂਜੀ ਗਿਆਨੀ, ਤੁਸੀਂ ਕੁਝ ਕਹਿਣਾ? ਆ ਜਾਓ, ਅੱਗੇ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ,
ਸਭ ਤੋਂ ਪਹਿਲੇ ਮੈਂ ਆਪ ਜੀ ਦਾ ਆਭਾਰੀ ਹਾਂ ਕਿ ਬਾਬਾ ਜੀ ਦੀ ਕਾਲ ਤੇ ਆਪ ਜੀ ਬਠਿੰਡੇ ਤੋਂ ਚੱਲ ਕੇ ਆਏ ਹੋ ਔਰ ਤੁਹਾਡਾ ਨਾਮ ਸੁਣਿਆ ਪੰਜਾਬ ਵਿੱਚ, ਔਰ ਸਦਕੇ ਜਾਵਾਂ ਇਹੋ ਜਿਹੀਆਂ ਮਾਵਾਂ ਦੇ ਜਿਨ੍ਹਾਂ ਨੂੰ ਤੁਸੀਂ ਅੱਗੇ ਵੀ ਹੱਕ ਦਵਾਏ ਆ। ਤੁਹਾਡੇ ਮੈਂ ਬਲਹਾਰ ਜਾਨਾ। ਸਰਦਾਰ ਮਲੂਕ ਸਿੰਘ ਜੀ, ਮੈਂ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਤੋਂ ਪ੍ਰਚਾਰਕ ਮੇਰੇ ਨਾਲ ਜੁਆਇੰਟ ਸੈਕਟਰੀ ਜੀ ਸੁਖਵੀਰ ਸਿੰਘ ਬਾਬਾ ਜੀ ਔਰ ਜਨਰਲ ਸਕੱਤਰ ਪੰਜਾਬ ਤੁਹਾਡੇ ਨਾਲ ਐਸੇ ਖੜੇ ਨੇ ਜੀ।
ਜੀ, ਜੀ,
ਅਸੀਂ ਤੁਹਾਡਾ ਸੁਨੇਹਾ ਸਾਨੂੰ ਮਿਲਿਆ ਸੀ ਕਿ ਬਾਪੂ ਜੀ ਦੇ ਸਾਡੇ ਭਰਾ ਦੇ ਵਾਸਤੇ, ਤੇ ਅਸੀਂ 11 ਵਜੇ ਤੋਂ ਇੱਥੇ ਖੜੇ ਤੁਹਾਡੀ ਵੇਟ 'ਚ।
ਜੀ ਜੀ ਜੀ,
ਕਿਉਂਕਿ ਇਹ ਹਾਲਾਤ ਸਾਡੇ ਤੇ ਵੀ ਬਣ ਸਕਦੇ ਆ, ਬਣੇ ਹੀ ਪਏ ਨੇ। ਪੰਜਾਬ ਦਾ ਹਾਲਾਤ ਇਹ ਸਾਡੇ ਨਾਲ ਹੀ ਆ।
ਬਿਲਕੁਲ,
ਇਹ ਬਾਪੂ ਜੀ ਨਾਲ ਨਹੀਂਗਾ, ਇਹ ਸਾਡੇ ਨਾਲ ਹੀ ਆ।
ਬਿਲਕੁਲ।
ਅੱਜ ਦਾ ਜੋ ਜਨਰੇਸ਼ਨ ਆ, ਮੈਂ ਅੱਜ ਦੇ ਜਨਰੇਸ਼ਨ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ, ਤੁਹਾਨੂੰ ਬੱਚਿਆਂ ਨੂੰ ਮਾਂ ਪਿਓ ਨੇ ਭੁੱਖੇ ਪਿਆਸੇ ਰਹਿ ਕੇ ਪਾਲਿਆ, ਔਰ ਮੈਂ ਤਾਂ ਲਾਹਨਤ ਕਹੂੰਗਾ ਇਹੋ ਜੀ ਔਲਾਦ ਵਾਸਤੇ ਔਰ ਇਹੋ ਜੀ ਔਰਤ ਵਾਸਤੇ ਵੀ ਮੈਂ ਲਾਹਨਤ ਕਹੂੰਗਾ। ਮੇਰਾ ਇਹ ਠੋਕ ਕੇ ਸੁਨੇਹਾ, ਮੈਂ ਅੱਗੇ ਵੀ ਬੋਲਦਾ, ਤੱਥਾਂ ਤੇ ਲੋਕਾਂ ਦੇ ਹੱਕਾਂ ਤੇ ਬੋਲਦਾ। ਮੈਂ ਤਾਂ ਲਾਹਨਤ ਕਹੂੰਗਾ ਔਰ ਗੈਰਤਮੰਦ ਪੰਜਾਬੀ ਜਿਹੜੇ ਸਾਡੇ ਪੰਜਾਬ 'ਚ ਆਂਢ ਗੁਆਂਢ ਇਹੋ ਜਿਹਾ ਜ਼ੁਲਮ ਦੇਖਦੇ ਨੇ, ਚਾਹੇ ਪੰਚ ਹੈ ਚਾਹੇ ਸਰਪੰਚ ਹੈ, ਮੇਰੀ ਪੂਰੇ ਪੂਰੇ ਵਰਲਡ ਨੂੰ ਆਵਾਜ਼ ਹੈ, ਚੈਲੰਜ ਆ ਮੇਰਾ ਕਿ ਮਿੱਤਰੋ, ਇਹ ਤਾਂ ਫਿਰ ਵੀ ਗੁਰੂ ਘਰ ਨੇ ਝੱਲ ਲਿਆ, ਇਹ ਗੁਰੂ ਦਾ ਸਿੰਘ ਹੈ। ਔਰ ਜਿਹੜੇ ਤੁਸੀਂ ਪਤੀਲਿਆਂ 'ਚ ਲੰਗਰ ਇੱਥੇ ਦੇ ਕੇ ਜਾਂਦੇ ਹੋ, ਸ਼ਰਮ ਕਰੋ, ਉਹਨਾਂ ਪਤੀਲਿਆਂ ਵੱਲ ਝਾਤ ਮਾਰੋ। ਉਹ ਪਤੀਲਾ ਸਾਲਾਂ ਬੱਧੀ ਇਹਦੇ ਵਾਸਤੇ ਰਹਿ ਨਹੀਂ ਸਕਦਾ ਤੁਹਾਡੇ ਘਰਾਂ ਵਿੱਚੋਂ ਲੰਗਰ। ਉਹ ਇਹਨੂੰ ਬਾਪ ਨੂੰ ਲੀੜਾ ਕੱਪੜਾ ਧੋਤਾ ਦਵੋ, ਇਹਨੂੰ ਲੰਗਰ ਦਵੋ। ਕਿਉਂ ਆਪਾਂ ਵਿਦਿਆਲੇ ਜਾਂ ਜਿਹੜੇ ਹੈਗੇ ਆ ਟਰਸਟ ਖੁੱਲੇ ਆ, ਉਹ ਕਿਉਂ ਖੁੱਲੇ ਆ? ਇਹ ਸਾਡੇ ਪੰਜਾਬ ਦੇ ਵਿੱਚ ਫਰਾਮੋਸ਼ ਇਨਸਾਨ ਬੱਚੇ, ਔਰਤਾਂ ਵੀ ਜਿਹੜੀਆਂ ਪਤਨੀਆਂ ਆਪਣੇ ਪਤੀਆਂ ਦਾ ਸਤਿਕਾਰ ਨਹੀਂ ਕਰਦੀਆਂ, ਉਹ ਬਿਲਕੁਲ ਨਾ ਮਰਦ ਦੀ ਔਲਾਦ ਨੇ ਔਰ ਫਰਾਮੋਸ਼ ਇਨਸਾਨ ਨੇ। ਉਹਨਾਂ ਨੂੰ ਧਰਤੀ ਤੇ ਕਿੱਦਾਂ ਮਹਾਰਾਜ ਨੇ ਧਰਤੀ ਤੇ ਉਹਨਾਂ ਦਾ ਬੋਝ ਚੁੱਕਿਆ। ਮੈਂ ਇਹ ਗੱਲ ਕਹੂੰਗਾ, ਇਹ ਜੋ ਦਸਵੇਂ ਪਾਤਸ਼ਾਹ ਦੇ ਸਾਡੇ ਚੱਲ ਰਹੇ ਨੇ, ਜੋ ਸਾਖਾ ਚੱਲ ਰਿਹਾ, ਉਹਦੇ ਵੱਲ ਧਿਆਨ ਮਾਰੋ। ਲੱਖਾਂ ਲੰਗਰ ਲਾਉਣ ਵਾਲਿਓ, ਕਦੇ ਆਪਣੇ ਮਾਂ ਪਿਓ ਵੱਲ ਧਿਆਨ ਮਾਰਿਓ। ਤੁਸੀਂ ਲੰਗਰ ਲਾਓ, ਮੈਂ ਲੰਗਰਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ। ਲੰਗਰ ਭਾਵੇਂ ਤੁਸੀਂ ਜਿਹੜੇ ਮਰਜ਼ੀ ਲਾ ਲਓ, ਪਰ ਜੇ ਤੁਸੀਂ ਮਾਂ ਪਿਓ ਨੂੰ ਸਾਂਭਿਆ ਨਹੀਂ, ਤੁਹਾਡਾ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ। ਸੋ ਇਹੋ ਜਿਹੇ ਪਿੰਡ ਵਾਸਤੇ, ਇਹੋ ਜਿਹੇ ਸਮਾਜ ਵਾਸਤੇ ਮੈਂ ਲਾਹਨਤ ਦੀ ਆਵਾਜ਼ ਦਊਂਗਾ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ ਖਾਲਸਾ, ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਦਾ ਪ੍ਰਚਾਰਕ ਹੋਣ ਦੇ ਨਾਤੇ ਤੇ ਗੱਲ ਕਰਦਾ ਜੀ।
ਚਾਹੀਦਾ ਵੀ ਆ, ਕਿਉਂਕਿ ਅਸੀਂ ਬਹੁਤ ਸਾਰੀਆਂ ਸੇਵਾਵਾਂ ਨਿਭਾਉਣੇ ਆ। ਬਿਲਕੁਲ ਇਹ ਗੱਲ ਸਹੀ ਬੋਲੀ ਇਹਨਾਂ ਨੇ, ਬਾਬਾ ਜੀ ਨੇ। ਅਸੀਂ ਜਿੱਥੇ ਮਰਜ਼ੀ ਜਾ ਕੇ ਲੰਗਰ ਲਾ ਲਈਏ, ਮੱਥੇ ਰਗੜ ਲਈਏ, ਪਰ ਜਿੱਥੇ ਬਾਪੂ ਜੀ ਬੈਠੇ ਨੇ, ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਦੀ ਔਲਾਦ ਉਹਨਾਂ ਨੂੰ ਸਾਂਭਦੀ ਨਹੀਂ ਤੇ ਸਾਡੀਆਂ ਕੀਤੀਆਂ ਸੇਵਾਵਾਂ ਕਿਸੇ ਵੀ ਕੰਮ ਦੀਆਂ ਨਹੀਂ। ਦੋਨੇ ਬੱਚੇ ਡਾਕਟਰੀ ਲਾਈਨ 'ਚ ਆ ਤੇ ਬਾਪੂ ਦੇ ਦੋਨੇ ਪੈਰ ਗਲੇ ਪਏ ਆ। ਐਦੂ ਸ਼ਰਮਨਾਕ ਗੱਲ ਕੀ ਹੋਊਗੀ ਸਾਡੇ ਵਾਸਤੇ? ਮੈਂ ਤਾਂ ਕਹਿੰਦਾ ਚਲੋ ਧੰਨ ਹੈ ਬਾਬਾ ਜੀ ਜਿਹੜੇ ਇੱਥੇ ਇਹਨਾਂ ਨੂੰ ਸਾਂਭ ਰਹੇ ਆ, ਪਰ ਇਸ ਪਰਿਵਾਰ ਨੂੰ, ਮਾਤਾ ਰਣਜੀਤ ਕੌਰ ਨੂੰ ਚਾਹੀਦਾ, ਬੱਚਿਆਂ ਨੂੰ ਚਾਹੀਦਾ ਕਿ ਇਹ ਸਮਾਂ ਤੁਹਾਡੇ ਤੇ ਵੀ ਆਊਗਾ, ਆਪਣੇ ਬਾਪੂ ਨੂੰ ਘਰ ਜ਼ਰੂਰ ਲੈ ਕੇ ਜਾਣ। ਉਹ ਕਹਿੰਦਾ ਮੈਂ ਘਰ ਜਾਣਾ ਚਾਹਣਾ, ਜੋ ਮੇਰੇ ਕੋਲੇ ਪੈਨਸ਼ਨ ਆ ਮੈਂ ਉਹ ਵੀ ਦੇਵਾਂਗਾ। ਵੱਡੀ ਗੱਲ ਤਾਂ ਇਹ ਵੀ ਕੋਈ ਉਹ ਨਸ਼ਾ ਨਹੀਂ ਕਰਦਾ, ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ, ਐਦੂ ਚੰਗੀ ਗੱਲ ਕੀ ਆ? ਜ਼ਰੂਰ ਸਾਰੇ ਮੇਰੇ ਭੈਣ ਭਰਾ ਕੋਸ਼ਿਸ਼ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਇਸ ਪਰਿਵਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ, ਪਿੰਡ ਦੇ ਲੋਕ ਕੋਸ਼ਿਸ਼ ਕਰਨ। ਇੱਕ ਗੱਲ ਹੋਰ ਜਿਹੜੀ ਆਪਾਂ ਰਹਿੰਦੀ ਆ, ਬਾਪੂ ਜੀ ਕੀ ਨਾਮ ਬੱਚਿਆਂ ਦਾ ਤੁਹਾਡਿਆਂ ਦਾ?
ਲੜਕੀ ਬੜੀ ਆ, ਉਹਦਾ ਨਾਂ ਕਿਰਨਦੀਪ ਕੌਰ।
ਕੀ ਨਾਮ ਕੱਚਾ ਕੀ ਨਾਮ ਆ?
ਪਰਮਵੀਰ ਸਿੰਘ।
ਪਰਮਵੀਰ ਸਿੰਘ।
ਛੋਟਾ ਆ।
ਦੋਨੇ ਬੱਚੇ ਕਿਰਨਜੀਤ ਕੌਰ ਤੇ ਬੱਚੇ ਦਾ ਨਾਮ ਪਰਮਜੀਤ ਸਿੰਘ। ਪਰ ਚਾਹੀਦਾ ਕਿ ਬੱਚੇ ਆਪਣੇ ਬਾਪੂ ਨੂੰ ਸੰਭਾਲਣ, ਜੇ ਉਹ ਡਾਕਟਰੀ ਲਾਈਨ 'ਚ ਆ, ਜਿੱਥੇ ਬੇਸ਼ੱਕ ਮਰੀਜ਼ ਸਮਝ ਕੇ ਸਾਂਭ ਲੈਣ, ਇਹੀ ਵੱਡੀ ਗੱਲ ਆ। ਕੋਸ਼ਿਸ਼ ਕਰਾਂਗੇ ਕਿ ਸਰਪੰਚ ਦੇ ਨਾਲ ਵੀ ਗੱਲ ਹੋਵੇ, ਪਰਿਵਾਰ ਨਾਲ ਗੱਲ ਹੋਵੇ। ਬਾਕੀ ਤੁਸੀਂ ਭੈਣ ਭਰਾਵਾਂ ਨੇ ਸਾਰਿਆਂ ਨੇ ਸਾਥ ਦੇਣਾ ਤਾਂ ਕਿ ਜੋ ਇਹ ਬਾਪੂ ਦਾ ਹੱਕ ਆ ਉਹ ਇਸ ਬਾਪੂ ਨੂੰ ਮਿਲਣਾ ਚਾਹੀਦਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ, jaskarnsinghmaluka। ਧੰਨਵਾਦ ਜੀ।